ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਸਿੱਧੂ ਬੁਟੀਕ ਕੋਟਦੁਨਾ ਤੇ ਆਪਦਾ ਸਵਾਗਤ ਹੈ ਜੀ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਅੱਗੇ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਨੋਟੀਫਿਕੇਸ਼ਨ ਤੁਹਾਡੇ ਕੋਲ ਆ ਸਕੇ। ਹਾਂਜੀ, ਨਵੇਂ ਵਿਊਅਰਾਂ ਨੂੰ ਖਾਸ ਕਰਕੇ ਰਿਕੁਐਸਟ ਹੈ ਜੀ ਸਾਡੀ ਵੀ ਸਾਡੇ ਚੈਨਲ ਨੂੰ ਸਪੋਰਟ ਕਰੋ। ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਪਹਿਲਾਂ ਆਪਾਂ ਤੁਹਾਨੂੰ ਸੂਟ ਵਿਖਾਉਂਦੇ ਹੁੰਦੇ ਸੀਗੇ, ਵਧੀਆ ਸੋਹਣੇ ਸੋਹਣੇ ਸੂਟ ਦਿਖਾਉਂਦੇ ਸੀ, ਕਾਟਨ ਦੇ ਦਿਖਾਉਂਦੇ ਸੀ, ਵਰਕ ਵਾਲੇ ਦਿਖਾਉਂਦੇ ਸੀ, ਹੈਂਡ ਵਰਕ ਦੇ, ਪੇਂਟ ਦੇ, ਹਨਾ। ਅੱਜ ਮੈਂ ਤੁਹਾਨੂੰ ਵਿਖਾਉਂਗੀ ਜਿਹੜਾ ਸਾਡੇ ਹੱਥੀਂ ਕਿਰਤ ਕੀਤੀ ਹੋਈ ਹੈ ਜੀ। ਸਾਡੇ ਪਹਿਲਾਂ ਵਾਲੇ ਜ਼ਮਾਨੇ ਦੀਆਂ ਤੁਹਾਨੂੰ ਚੀਜ਼ਾਂ ਵਿਖਾਉਂਗੀ ਮੈਂ, ਜਿਹੜੀ ਸਾਡੇ ਹੱਥਾਂ ਦੀ ਮਿਹਨਤ ਹੈ, ਤੁਹਾਨੂੰ ਮੈਂ ਆਪਦੇ ਹੱਥਾਂ ਦੀ ਮਿਹਨਤ ਦਿਖਾਉਂਗੀ। ਜੋ ਜੋ ਮੈਂ ਸਟਰਗਲ ਕੀਤਾ ਆਪਦੀ ਜ਼ਿੰਦਗੀ ਦੇ, ਜੋ ਜੋ ਮੈਂ ਆਪਦੀ ਚੀਜ਼ਾਂ ਤਿਆਰ ਕਰਕੇ ਦਾਜ 'ਚ ਲਈ ਸੀ। ਪਹਿਲਾਂ ਮੈਂ ਆਪਦੀ ਬੇਟੀ ਵਾਸਤੇ ਸਾਂਭ ਸਾਂਭ ਕੇ ਰੱਖੀਆਂ, ਬੇਟੀ ਬਾਹਰੇ ਚਲੀ ਗਈ। ਫਿਰ ਮੈਂ ਆਪਦੀ ਨੂੰਹ ਨੂੰ, ਜਗਦੀਪ ਨੂੰ ਕਿਹਾ ਵੀ ਤੂੰ ਨਾ ਲੈ ਕੇ ਆਈਂ, ਤੂੰ ਵਰਤ ਲਈਂ, ਪਰ ਉਹਦੀ ਮੰਮੀ ਕਹਿੰਦੀ ਵੀ ਮੈਨੂੰ ਵੀ ਸ਼ੌਂਕ ਹੈ, ਮੈਂ ਵੀ ਚੀਜ਼ਾਂ ਦੇਣੀਆਂ ਨੇ ਨਾ, ਫਿਰ ਉਹ ਵੀ ਪੇਟੀ ਭਰ ਕੇ ਉਹ ਲੈ ਆਈ ਜੀ। ਹਾਂਜੀ, ਇੱਕ ਗੱਲ ਨੋਟ ਕਰਨ ਵਾਲੀ ਹੈ ਜੀ ਇੱਥੇ ਸਾਡਾ ਮਕਸਦ ਦਿਖਾਉਣ ਦਾ ਸਿਰਫ ਤੇ ਸਿਰਫ ਅਸੀਂ ਹੱਥਾਂ ਦੀ ਮਿਹਨਤ ਦਿਖਾਉਣੀ ਹੈ, ਪਹਿਲਾਂ ਵਾਲਾ ਆਪਾਂ ਵਿਰਸਾ ਦਿਖਾਉਣਾ ਹੈ ਆਪਦਾ ਕਿ ਸਾਡੇ ਸਮੇਂ ਦੇ ਵਿੱਚ ਕੀ ਵਿਰਸਾ ਸੀਗਾ, ਕੀ ਆਪਣੀਆਂ ਅਸੀਂ ਚੀਜ਼ਾਂ ਬਣਾਉਂਦੇ ਸੀ, ਕੀ ਆਪਦੇ ਹੱਥੀਂ ਸਾਰੀ ਚੀਜ਼ ਬਣਾ ਕੇ ਸ਼ੌਂਕ ਨਾਲ ਆਪਦਾ ਦਾਜ ਤਿਆਰ ਕਰਕੇ ਲੈ ਕੇ ਆਉਂਦੇ ਸੀ। ਅੱਜ ਵਾਲੀ ਜਨਰੇਸ਼ਨ ਹੈ ਜਿਹੜੀ, ਉਹ ਹੋਰ ਹਿਸਾਬ ਦੀ ਹੈ ਜੀ, ਉਹ ਫੋਨਾਂ ਦੇ ਵਿੱਚ ਬਿਜੀ ਰਹਿੰਦੀ ਹੈ। ਚਲੋ ਪੜ੍ਹਾਈਆਂ ਵੀ ਹੋ ਗਈਆਂ, ਸਾਡੇ ਵੇਲੇ ਕੋਈ ਇੰਨਾ ਪੜ੍ਹਾਈ ਲਿਖਾਈ ਦਾ ਹੈ ਨਹੀਂ ਸੀ ਜੀ। ਅਤੇ ਬਸ ਆਪਾਂ ਸਿਰਫ ਤੇ ਸਿਰਫ ਹੁਣ ਵਾਲੇ ਯੁੱਗ ਦਾ ਤੇ ਮੇਰੇ ਵਾਲੇ ਜ਼ਮਾਨੇ ਦਾ ਅੰਤਰ ਹੀ ਦਿਖਾਉਣਾ ਹੈ। ਕੋਈ ਇਹਦੇ ਵਿੱਚ ਆਪਾਂ ਕੋਈ ਚੀਜ਼ ਸੇਲ ਨਹੀਂ ਕਰਨੀ, ਕੋਈ ਸਾਡਾ ਇਹ ਮਕਸਦ ਨਹੀਂ ਹੈਗਾ ਵੀ ਸਾਥੋਂ ਕੋਈ ਚੀਜ਼ਾਂ ਲੈ ਲਓ। ਉਹਨਾਂ ਦੇ ਵਿੱਚ ਕੁਛ ਕੁ ਮੈਂ ਨਮੂਨੇ ਲੈ ਕੇ ਦਿਖਾਉਂਗੀ। ਜੇ ਆਪਾਂ ਸਾਰਾ ਦਾ ਸਾਰਾ ਤੁਹਾਨੂੰ ਵਿਖਾਈਏ ਤਾਂ ਘੱਟੋ ਘੱਟ 25-30 ਦਰੀਆਂ ਤਾਂ ਪਈਆਂ ਨੇ ਜੀ ਸਾਡੇ, ਦਰੀਆਂ ਤੇ ਖੇਸ ਭਰੇ ਪਈਆਂ ਨੇ, ਪੇਟੀਆਂ, ਅਲਮਾਰੀਆਂ, ਤੇ ਆਪਾਂ ਸਾਰਾ ਤਾਂ ਨਹੀਂ ਵੀ ਖੋਲ੍ਹ ਕੇ ਦਿਖਾ ਸਕਦੇ, ਹੈ ਨਾ। ਤੇ ਉਹਨਾਂ ਵਿੱਚੋਂ ਕੁਛ ਕੁ ਮੈਂ ਤੁਹਾਨੂੰ ਦਿਖਾਉਂਗੀ ਡਿਜ਼ਾਈਨ ਵੀ ਪਹਿਲਾਂ ਇਸ ਤਰ੍ਹਾਂ ਬਣਦੀਆਂ ਸੀ ਚੀਜ਼ਾਂ, ਇਸ ਤਰ੍ਹਾਂ ਦੇ ਅਸੀਂ ਆਪਦੀ ਜ਼ਿੰਦਗੀ ਦੇ ਸਟਰਗਲ ਕੀਤਾ, ਇਸ ਤਰ੍ਹਾਂ ਦੇ ਆਪਾਂ ਚੀਜ਼ਾਂ ਬਣਾਈਆਂ ਨੇ। ਹਾਂਜੀ, ਮੈਂ ਤੁਹਾਨੂੰ ਵਿਖਾਉਣੀ ਆ, ਪਹਿਲਾਂ ਚਾਦਰਾਂ ਦਿਖਾਉਣੀ ਆ ਜੀ। ਪਹਿਲਾਂ ਆਪਦੇ ਹੱਥੀਂ ਵਰਕ ਕੀਤਾ ਹੋਇਆ ਚਾਦਰਾਂ ਦਾ, ਸਿੰਧੀ ਦੀ ਕਢਾਈ ਦੀ। ਤੁਹਾਨੂੰ ਮੈਂ ਅਲੱਗ-ਅਲੱਗ ਤੁਹਾਨੂੰ ਵਰਕ ਦੱਸੂੰਗੀ, ਜਿਹੜੇ ਹੁਣ ਵਰਕ ਆ ਰਹੇ ਨੇ ਸੂਟਾਂ ਤੇ ਕਰਦੇ ਨੇ, ਤੇ ਜਿਹੜੇ ਜਿਹੜੇ ਵਰਕਾਂ ਦਾ ਹੁਣ ਰਿਵਾਜ ਹੈ, ਇਹ ਸਾਡੇ ਹੱਥਾਂ ਦੇ ਵਿੱਚ ਦੀ ਲੰਘੇ ਹੋਏ ਨੇ ਜੀ। ਹੁਣ ਤਾਂ ਇਹ ਗੱਲ ਹੀ ਕੁਛ ਨਹੀਂ ਲੱਗਦੀ ਸਾਨੂੰ। ਹਾਂਜੀ, ਮੈਂ ਤੁਹਾਨੂੰ ਵਿਖਾਉਣੀ ਹੈਗੀ ਚਾਦਰ। ਦੇਖੋ ਜੀ, ਇਹ ਚਾਦਰ ਸਿੰਧੀ ਦੀ ਕਢਾਈ ਦੀ ਹੈ, ਖੱਦਰ ਕੇਸਮੈਂਟ ਤੇ ਆਪਾਂ ਇਸ ਤਰ੍ਹਾਂ ਇਹਦੇ ਫਲਾਰ ਪਾਏ ਹੋਏ ਨੇ। ਦੇਖੋ ਜੀ, ਸਿੰਧੀ ਦਾ ਵਰਕ ਹੈ, ਜੋ ਅੱਜ ਕੱਲ੍ਹ ਸੂਟਾਂ ਤੇ ਕਰਦੀਆਂ ਨੇ ਕੁੜੀਆਂ ਉਸ ਤਰ੍ਹਾਂ। ਹਾਂਜੀ, ਇਹ ਚਾਦਰਾਂ ਇਸ ਤਰ੍ਹਾਂ ਇਹਦੇ ਫਲਾਰ ਪਾਏ ਹੋਏ ਨੇ, ਦੇਖੋ ਇਸ ਤਰ੍ਹਾਂ ਫਲਾਰ ਪਾ ਕੇ ਤੇ ਦੇਖੋ ਜੀ, ਇਸ ਤਰ੍ਹਾਂ ਇਹਦਾ ਵਰਕ ਕੀਤਾ ਹੋਇਆ ਹੈਗਾ।
ਠੀਕ ਹੈ ਜੀ। ਹਾਂਜੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੀਆਂ ਇਹ ਚਾਦਰਾਂ ਅਸੀਂ ਕੱਢਦੀਆਂ ਸੀਗੀਆਂ, ਸਾਰੀਆਂ ਕੁੜੀਆਂ ਚਾਚੇ ਤਾਇਆਂ ਦੀਆਂ ਰਲ ਮਿਲ ਕੇ, ਹੈ ਨਾ, ਦਰਖਤਾਂ ਦੇ ਥੱਲੇ ਬੈਠ ਕੇ ਤੇ ਸੂਈਆਂ ਲੈ ਕੇ, ਧਾਗੇ ਲੈ ਕੇ, ਉੱਥੇ ਨਾਲੇ ਹੱਸੀ ਜਾਂਦੀਆਂ, ਖੇਡੀ ਜਾਂਦੀਆਂ, ਨਾਲੇ ਚਾਦਰਾਂ ਕੱਢੀ ਜਾਂਦੀਆਂ। ਤੇ ਅੱਜ ਕੱਲ੍ਹ ਦਾ ਜ਼ਮਾਨੇ ਦਾ ਫਰਕ ਹੈ ਜੀ। ਹੁਣ ਆਪੋ ਆਪਦੇ ਫੋਨਾਂ ਦੇ ਵਿੱਚ ਬੱਚੇ ਬਿਜ਼ੀ ਰਹਿੰਦੇ ਨੇ, ਹੈ ਨਾ। ਕੋਈ ਕਿਸੇ ਨੂੰ ਬੁਲਾਉਣਾ ਨਹੀਂ, ਕੋਈ ਕਿਸੇ ਨੂੰ ਚਲਾਉਣਾ ਨਹੀਂ, ਕੋਈ ਸਹੇਲਪਣਾ ਨਹੀਂ, ਕੋਈ ਕੁਛ ਨਹੀਂ ਜੀ। ਅੱਜ ਕੱਲ੍ਹ ਦੇ ਜ਼ਮਾਨੇ 'ਚ ਅਸੀਂ ਇਹ ਕੋਈ 10-10, 15-15 ਕੁੜੀਆਂ ਇਕੱਠੀਆਂ ਹੋ ਕੇ ਦਰਖਤਾਂ ਦੇ ਥੱਲੇ ਬਹਿੰਦੇ ਸੀ, ਕੋਈ ਅੰਦਰ ਨਹੀਂ ਸੀ ਵੜਦਾ। ਕਿ ਨਾ ਰੋਟੀ ਟੁੱਕ ਕਰਕੇ ਸਵੇਰ ਦਾ ਕੱਚੇ ਵਿਹੜੇ ਹੁੰਦੇ, ਸੰਭਰ ਦਿੰਦੇ, ਅੰਦਰੋਂ ਕੱਚੇ ਹੁੰਦੇ। ਕਿਸੇ ਮਹੀਨੇ ਤੋਂ ਮਿੱਟੀ ਲੱਗਦੀ ਸੀ, ਮਿੱਟੀ ਲਾ ਕੇ ਝਾੜੂ ਪੋਚਾ ਤਾਂ ਹੈ ਹੀ ਨਹੀਂ ਸੀ, ਪਤਾ ਜਾਣਦੇ ਨਹੀਂ ਸੀ ਹੁੰਦਾ ਸਾਡੇ ਵੇਲੇ ਤਾਂ ਝਾੜੂ ਪੋਚਾ ਵੀ ਕੁਛ ਹੁੰਦਾ। ਤੇ 4 ਵਜੇ ਉੱਠਣਾ, ਉੱਠ ਕੇ ਮੰਮੀਆਂ ਨੇ ਨਾਲ ਹੀ ਠਾ ਲੈਣਾ, ਬੀਬੀਆਂ ਕਹਿੰਦੇ, ਅਸੀਂ ਤਾਂ ਬੀਬੀ ਕਹਿੰਦੇ ਹੁੰਦੇ ਸੀ, ਬੀਬੀਆਂ ਨੇ ਨਾਲ ਹੀ ਠਾ ਲੈਣਾ। ਠਾ ਕੇ ਤੇ ਸਾਰਾ ਵਿਹੜਾ ਸੰਭਰਨਾ, ਕੰਮ ਕਰਨਾ, ਉਹ ਮੈਥੋਂ ਨਾ ਪਹਿਲਾਂ ਆ ਜੇ, ਉਹ ਮੈਥੋਂ ਨਾ ਪਹਿਲਾਂ ਆ ਜੇ। ਇਸ ਤਰ੍ਹਾਂ ਕੁੜੀਆਂ ਇਕੱਠੀਆਂ ਹੋ ਕੇ ਤੇ ਬਹਿ ਕੇ ਫਿਰ ਉਹ ਕਰਦੀਆਂ। ਅੱਜ ਕੱਲ੍ਹ ਜਿਵੇਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਜੀ, ਸਾਉਣ ਦਾ ਮਹੀਨਾ ਜਿਉਂ ਚੜ੍ਹ ਜਾਂਦਾ, ਸਾਰਾ ਸਾਡੇ ਚੇਤੇ ਆ ਜਾਂਦਾ ਕਿਸ ਤਰ੍ਹਾਂ ਅਸੀਂ ਤੀਆਂ ਲਾਉਂਦੀਆਂ ਕੁੜੀਆਂ ਇਕੱਠੀਆਂ ਹੋ ਕੇ, ਪਹਿਲਾਂ ਚਾਦਰਾਂ ਕੱਢਦੀਆਂ ਬਹਿ ਕੇ, ਫਿਰ ਸ਼ਾਮਾਂ ਨੂੰ ਤੀਆਂ ਤੇ ਜਾਂਦੀਆਂ, ਠੀਕ ਹੈ ਜੀ। ਹਾਂ, ਇਸ ਤਰ੍ਹਾਂ ਦੇ ਤੁਹਾਨੂੰ ਮੈਂ ਇਹ ਦਿਖਾਉਣ ਦਾ ਸਾਡਾ ਮਕਸਦ ਇਹੀ ਹੈ। ਹੁਣ ਤੇ ਪਹਿਲਾਂ ਵਾਲੇ ਜ਼ਮਾਨੇ ਦਾ ਬਹੁਤ ਜ਼ਿਆਦਾ ਫਰਕ ਆ ਗਿਆ ਜੀ। ਹਾਂਜੀ, ਇਹ ਤਾਂ ਆਪਣੀ ਸੀਗੀ ਸਿੰਧੀ ਦੀ ਕਢਾਈ। ਹੁਣ ਮੈਂ ਤੁਹਾਨੂੰ ਦੇਖੋ ਜੀ, ਇਹ ਵੀ ਦਸੂਤੀ ਹੈ ਜੀ, ਦਸੂਤੀ ਵੱਜਦੀ ਹੁੰਦੀ ਇਹ, ਇਹਨੂੰ ਦਸੂਤੀ ਬੋਲਦੇ ਜੀ। ਦਸੂਤੀ ਦਾ ਮਤਲਬ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਹੀਂ ਪਤਾ, ਕੁੜੀਆਂ ਨੂੰ ਨਹੀਂ ਪਤਾ ਵੀ ਦਸੂਤੀ ਕੀ ਹੁੰਦੀ ਹੈ। ਦੇਖੋ ਜੀ, ਇਹਦਾ ਇੱਕ ਇੱਕ ਤੋਪਾ ਚੱਕ ਕੇ ਨਾ, ਕੱਲਾ ਕੱਲਾ ਧਾਗਾ ਚੱਕ ਕੇ ਸੂਈ ਨਾਲ, ਤੇ ਉਹ ਤਾਂ ਇਸ ਤਰ੍ਹਾਂ ਤੋਪੇ, ਨਿੱਕੇ ਨਿੱਕੇ ਤੋਪੇ ਦੀ ਇਹ ਵਰਕ ਕੀਤਾ ਹੋਇਆ ਹੈਗਾ, ਕਢਾਈ ਕੀਤੀ ਹੋਈ ਹੈ ਮਤਲਬ ਕਿ। ਤੇ ਹੁਣ ਦੀਆਂ ਕੁੜੀਆਂ ਨੂੰ ਤਾਂ ਦਸੂਤੀ ਨਹੀਂ ਪਤਾ ਜੀ ਕੀ ਹੈ। ਮੈਂ ਇਸ ਤਰ੍ਹਾਂ ਨਹੀਂ ਬੋਲ ਰਹੀ ਜੀ ਵੀ ਅੱਜ ਕੱਲ੍ਹ ਦੀ ਮੈਂ ਕੁੜੀਆਂ ਨੂੰ ਕੋਈ ਗਲਤ ਬੋਲ ਰਹੀ ਹਾਂ, ਕਿਉਂਕਿ ਮੇਰੀ ਵੀ ਗੁੱਡੀ ਹੈ, ਮੇਰੇ ਵੀ ਨੂੰਹ ਹੈ, ਮੈਂ ਸਾਰੀਆਂ ਕੁੜੀਆਂ, ਵੈਸੇ ਮੇਰੇ ਤਾਂ ਦਿਖਾਉਣ ਦਾ ਇਹ ਮਕਸਦ ਹੈ ਵੀ ਆਪਾਂ ਨੂੰ ਪਤਾ ਲੱਗ ਸਕੇ ਵੀ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਕੀ ਕੁਛ ਹੁੰਦਾ ਸੀ। ਠੀਕ ਹੈ, ਦੇਖੋ ਕਿੰਨਾ ਭਾਰਾ ਵਰਕ ਕੀਤਾ ਹੋਇਆ ਇਹਦੇ ਉੱਤੇ। ਦੇਖੋ ਜੀ, ਇਸ ਤਰ੍ਹਾਂ ਦੇ ਇਹ ਦਸੂਤੀ ਦੀਆਂ ਚਾਦਰਾਂ ਕੱਢੀਆਂ ਹੋਈਆਂ ਨੇ, ਦਸੂਤੀ ਦੇ ਉੱਤੇ ਇਸ ਤਰ੍ਹਾਂ ਕਰਕੇ ਵਰਕ ਕੀਤਾ ਹੋਇਆ। ਤੇ ਵੀ ਬਹੁਤ ਜ਼ਿਆਦਾ ਅੰਤਰ ਆ ਗਿਆ ਜੀ ਹੁਣ ਦੇ ਜ਼ਮਾਨੇ ਦੇ ਵਿੱਚ ਤੇ ਪਹਿਲਾਂ ਦੇ। ਹੁਣ ਤਾਂ ਬਸ ਇੱਕ ਝਾੜੂ ਪੋਚਾ ਜੀ, ਉਹੀ ਸਾਰਾ ਦਿਨ ਥਕਾ ਦਿੰਦਾ ਹੈਗਾ। ਤੇ ਪਹਿਲਾਂ ਆਹ ਚੀਜ਼ਾਂ ਕਰਦੇ ਸੀ, ਤਾਣੀਆਂ ਬੁਣਦੇ, ਤੁਹਾਨੂੰ ਮੈਂ ਹੱਥੀਂ ਤਾਣੀਆਂ ਬੁਣੀਆਂ ਵਾਲੇ ਖੇਤ ਚਾਦਰ ਕੱਢੀ, ਬਾਅਦ ਦੇ ਵਿੱਚ ਇਹਦੇ ਲੜਾਂ ਦੇ ਉੱਤੇ ਲੈਸਾਂ ਲੂਸਾਂ ਉਦੋਂ ਹੈ ਨਹੀਂ ਸੀ, ਐਈਂ ਹੱਥੀਂ ਲੈਸਾਂ ਬਣਾ ਕੇ, ਕਰੋਸੀਆ ਹੁੰਦਾ, ਕਰੋਸੀਏ ਦੇ ਨਾਲ ਇਸ ਤਰ੍ਹਾਂ ਲੈਸ ਲਾਈ ਇਹਦੇ, ਮਤਲਬ ਕਿ ਵੀ ਫਿਨਿਸ਼ਿੰਗ ਦਿੱਤੀ, ਜਿਵੇਂ ਹੁਣ ਅੱਜ ਕੱਲ੍ਹ ਬੋਲਦੇ ਨੇ। ਉਹ ਤਾਂ ਕਹਿੰਦੀਆਂ ਵੀ ਇਹਦੇ ਪੱਲਿਆਂ ਤੇ ਉਹ ਲਾ ਦਿਓ, ਲੈਸ ਲਾ ਦਿਓ, ਮੰਮੀਆਂ ਕਹਿ ਦਿੰਦੀਆਂ ਸੀ। ਹਾਂਜੀ, ਅਸੀਂ ਨਾ ਬਾਹਲੇ ਬਾਹਲੇ ਤਾਂ ਇਸ ਤਰ੍ਹਾਂ ਕਰਦੀਆਂ ਸੀ, ਜਦੋਂ ਕੋਈ ਡਿਜ਼ਾਈਨ, ਸੋਹਣਾ ਜਿਹਾ ਡਿਜ਼ਾਈਨ ਆ ਜਾਂਦਾ ਜੇ ਕਿਸੇ ਦੇ ਹੱਥ 'ਚ, ਤਾਂ ਅਸੀਂ ਰਾਤ ਨੂੰ ਚਾਦਰ ਲੁਕੋ ਕੇ ਕੱਢਦੇ ਹਾਂ, ਦੂਜੀਆਂ ਕੁੜੀਆਂ ਤੋਂ ਕਹਿ ਦਿੰਦੀਆਂ ਵੀ ਉਹਨੂੰ ਨਾ ਪਤਾ ਲੱਗ ਜੇ ਮੇਰੇ ਨਮੂਨੇ ਦਾ ਮੇਰੇ। ਫਿਰ ਨਮੂਨਾ ਡਿਜ਼ਾਈਨ ਲੈਣ ਆਉਂਦੀਆਂ ਜੀ, ਤੁਹਾਡੇ ਉਹ ਵਾਲੀ ਚਾਦਰ ਦੱਸੀ ਦੀ ਆ, ਉਹ ਨਮੂਨਾ ਦੇ ਦਿਓ। ਇਸ ਤਰ੍ਹਾਂ ਦੇ ਰਿਵਾਜ ਸੀ ਜੀ ਅੱਗੇ ਤਾਂ, ਬਾਹਲਾ ਵਧੀਆ ਜ਼ਮਾਨਾ ਸੀਗਾ। ਹੁਣ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਸੀ ਜੀ, ਹੁਣ ਤਾਂ ਬਹੁਤ ਫਰਕ ਹੈ ਜੀ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਪੱਖੀਆਂ ਜੀ।
ਚਾਦਰਾਂ, ਸੌਰੀ, ਇਹ ਚਾਦਰਾਂ ਹੋਰ ਰਹਿੰਦੀਆਂ ਨੇ, ਤੁਹਾਨੂੰ ਚਾਦਰਾਂ ਦਿਖਾਉਣੀਆਂ ਪਹਿਲਾਂ ਸਾਰੀਆਂ ਚਾਦਰਾਂ ਦਿਖਾ ਕੇ। ਆਹ ਦੇਖੋ ਜੀ, ਚਿੱਟੀ ਦੀ ਸੂਤੀ ਦੀ ਚਾਦਰ ਤੇ ਇਸ ਤਰ੍ਹਾਂ ਇਹਦੇ ਬਕਤਾਂ ਪਾਈਆਂ ਹੋਈਆਂ ਨੇ ਜੀ। ਦੇਖੋ ਜੀ, ਇਸ ਤਰ੍ਹਾਂ ਇਹਦੇ ਬਕਤਾਂ ਦਾ ਵਰਕ ਕੀਤਾ ਹੋਇਆ। ਦੇਖੋ, ਕੱਲਾ ਕੱਲਾ ਤੋਪਾ ਚੱਕ ਕੇ ਦੇਖੋ ਕਿੰਨਾ ਔਖਾ ਕੰਮ ਹੈ, ਕੰਮ ਸੀ ਕੀਤਾ ਸੀ, ਹਨਾ। ਨਾ ਕੋਈ ਨਿਗਾਹ ਦਾ ਪਤਾ ਸੀਗਾ ਵੀ ਨਿਗਾਹ ਘਟਦੀ ਆ ਜਾਂ ਵੱਧਦੀ ਆ। ਐਨਕਾਂ ਊਣਕਾਂ ਮੈਂ ਤਾਂ ਕਿਸੇ ਦੇ ਲੱਗੀਆਂ ਨਹੀਂ ਸੀ ਦੇਖੀਆਂ ਜੀ। ਹੁਣ ਤਾਂ ਨਿੱਕੇ ਨਿੱਕੇ ਬੱਚਿਆਂ ਦੇ ਲੱਗ ਜਾਂਦੇ ਨੇ, ਮੇਰੇ ਖੁਦ ਦੇ ਲੱਗੀਆਂ ਪਈਆਂ ਨੇ। ਮੇਰੇ ਵੀ ਜਦੋਂ ਦਾ ਮੋਬਾਈਲ ਚੱਕਿਆ ਉਦੋਂ ਹੀ ਲੱਗੀਆਂ ਨੇ। ਪਹਿਲਾਂ ਤਾਂ ਕੋਈ ਐਨਕ ਊਣਕ ਦਾ ਕੋਈ ਹੈ ਹੀ ਨਹੀਂ ਸੀ ਜੀ ਵੀ ਕਿਸੇ ਦੇ ਐਨਕਾਂ ਲੱਗੀਆਂ ਨੇ। ਅੱਜ ਕੱਲ੍ਹ ਤਾਂ ਹੁਣ ਹਰ ਇੱਕ ਦੇ, ਹਨਾ, ਐਨਕ ਲੱਗੀ ਪਈ ਹੈਗੀ। ਉਹ ਤਾਂ ਇੰਨਾ ਬਰੀਕੀ ਕੰਮ ਕਰਕੇ ਵੀ ਕੋਈ ਪਤਾ ਨਹੀਂ ਸੀ ਲੱਗਦਾ, ਕਿਉਂਕਿ ਖੁਰਾਕਾਂ ਦੀ ਬਹੁਤ ਫਰਕ ਸੀ, ਘਿਓ, ਲੱਸੀਆਂ, ਦੁੱਧ ਘਰ ਦੇ ਹੁੰਦੇ। ਤੇ ਹੁਣ ਤਾਂ ਬਹੁਤ। ਆਹ ਦੇਖੋ ਜੀ, ਇਹ ਵੀ ਚਾਦਰ ਆਹ ਤੁਹਾਨੂੰ ਵਿਖਾਉਣੀ ਹੈ। ਇਹ ਵੀ ਆਪਣੀ ਚਾਦਰ ਹੈ। ਚਾਦਰ ਦਾ ਮਤਲਬ ਹੈ ਜੀ ਦੀਵਾਨ ਬੈੱਡ ਤੇ, ਹੁਣ ਤਾਂ ਕੁੜੀਆਂ ਦੀਵਾਨ ਬੈੱਡ ਦੀ ਸਮਝ ਆਊ, ਜਿਵੇਂ ਕਿ ਦੀਵਾਨ ਬੈੱਡ ਤੇ ਕਹਿਰੇ ਤੇ ਮੰਜਿਆਂ ਦੇ ਉੱਤੇ ਦਰੀਆਂ ਵਿਛਾ ਕੇ ਉੱਪਰ ਆਏ ਗਏ ਨੂੰ ਇਹ ਚਾਦਰ ਵਿਛਾਉਂਦੇ। ਕੋਈ ਪ੍ਰਾਹੁਣਾ ਧਰਾਹੁਣਾ ਆਉਂਦਾ ਜਦੋਂ ਨਾ, ਉਹਨੂੰ ਇਸ ਤਰ੍ਹਾਂ ਨਹੀਂ ਸੀ ਹੈਗਾ ਜਿਵੇਂ ਹੁਣ ਤਾਂ ਲਾ ਕੇ ਅੰਦਰ ਬੈੱਡ ਤੇ ਉੱਥੇ ਹੀ ਆਪਾਂ ਬੈਠੇ ਹੁੰਦੇ ਹਾਂ, ਉੱਥੇ ਕੋਈ ਪਤਾ ਨਹੀਂ ਲੱਗਦਾ ਆਇਆ ਗਿਆ ਕੌਣ ਹੈ ਤੇ ਘਰ ਦਾ ਮੈਂਬਰ ਕੌਣ ਹੈ ਜੀ। ਪਹਿਲਾਂ ਨਾ ਜਦੋਂ ਕੋਈ ਪ੍ਰਾਹੁਣਾ ਧਰਾਹੁਣਾ ਆਉਂਦਾ ਤੇ ਉਦੋਂ ਨਾ ਜੀ ਮੰਜਾ ਵਿਛਾ ਕੇ, ਦਰੀ ਵਿਛਾ ਕੇ ਉੱਤੇ ਇਹੋ ਜਿਹੀ ਚਾਦਰ ਵਿਛਾਉਂਦੀਆਂ, ਕਢਾਈ ਵਾਲੀ ਚਾਦਰ ਜਾਂ ਘਰੇ ਬੁਣੀ ਹੋਈ ਚਾਦਰ। ਉਹ ਵਿਛਾ ਕੇ, ਚਿੱਟਾ ਸਿਰਹਾਣਾ ਲਾ ਕੇ ਤੇ ਫੇਰ ਪਤਾ ਲੱਗ ਜਾਂਦਾ ਵੀ ਇਹ ਪ੍ਰਾਹੁਣਾ ਆਇਆ, ਇਹਨਾਂ ਦੇ ਪ੍ਰਾਹੁਣਾ ਬੈਠਾ ਮੰਜੇ ਤੇ। ਇਸ ਤਰ੍ਹਾਂ ਦੇ ਅੱਗੇ ਉਹ ਹੁੰਦੇ ਜੀ, ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ ਪ੍ਰਾਹੁਣੇ ਦੀ, ਪ੍ਰਾਹੁਣੇ ਧਰਾਹੁਣੇ ਦੀ, ਕੋਈ ਵੀ ਜਾਂਦੀ ਕੋਈ ਰਿਸ਼ਤੇਦਾਰ ਆਉਂਦਾ ਜੀ ਇਸ ਤਰ੍ਹਾਂ। ਤੇ ਆਹ ਦੇਖੋ ਜੀ, ਇਹ ਨਾ ਆਹ ਵੇਖ ਸਕਦੇ ਹੋ ਤੁਸੀਂ, ਇਹ ਬੁਣਿਆ ਹੋਇਆ ਜੀ, ਆਰਨ ਹੁੰਦਾ, ਆਰਨ ਦੇ ਵਿੱਚ ਤਾਣੀ ਚੜ੍ਹਾ ਕੇ, ਮਤਲਬ ਕਿ ਵੀ ਆਹ ਦੇਖੋ ਕਿਵੇਂ ਫਲਾਰ ਪਾਏ ਹੋਏ ਨੇ ਰਸ ਭਰ ਕੇ। ਰਸ ਹੁੰਦੇ ਜੀ, ਬਹੁਤ ਗੱਲਾਂ ਹੁਣ ਸਮਝਾਉਣੀਆਂ ਵੀ ਔਖੀਆਂ ਨੇ ਵੀ ਕੀ ਰਸ ਹੁੰਦੇ, ਜਿਹਨੇ ਕੋਈ ਮੇਰੇ ਵਰਗੀਆਂ ਭੈਣਾਂ ਉਹਨਾਂ ਨੂੰ ਸਾਰਾ ਪਤਾ ਹੈਗਾ। ਤੇ ਇਹ ਇਸ ਤਰ੍ਹਾਂ ਰਸ ਭਰ ਕੇ ਫਿਰ ਇਹ ਫੁੱਲ ਬਣਦੇ ਇਸ ਤਰ੍ਹਾਂ ਚਾਦਰਾਂ। ਇਹ ਹੱਥੀਂ ਬੁਣੀ ਹੋਈ ਚਾਦਰ ਹੈ, ਕੋਈ ਐ ਨਹੀਂ ਕਹਿ ਸਕਦਾ ਵੀ ਹੱਥੀਂ ਬੁਣੀ ਹੋਈ ਹੈ, ਇਹ ਖੱਡੀ ਤੇ ਬੁਣੀ ਹੋਈ ਹੈ। ਮਤਲਬ ਕਿ ਵੀ ਦੇਖੋ ਜੀ, ਇਸ ਤਰ੍ਹਾਂ ਦੇ ਵਰਕ ਹੁੰਦੇ ਅੱਗੇ ਤਾਂ, ਇਸ ਤਰ੍ਹਾਂ ਦੇ ਕੰਮ ਹੁੰਦੇ। ਖੇਤ ਰੋਟੀਆਂ ਜਾਂਦੀਆਂ ਜੀ, ਤਾਣੇ ਬੁਣਦੀਆਂ, ਚਾਦਰਾਂ ਕੱਢਦੀਆਂ, ਕੀ ਕੰਮ ਹੁੰਦੇ, ਕੀ ਜ਼ਮਾਨਾ ਸੀ, ਕਿੰਨਾ ਸੋਹਣਾ ਲੱਗਦਾ ਸੀਗਾ। ਨਿੰਮਾਂ ਥੱਲੇ ਚਿੜੀਆਂ ਚੂਕਦੀਆਂ, ਹੁਣ ਤਾਂ ਕੋਈ ਚਿੜੀ ਵੀ ਨਹੀਂ ਹੈਗੀ ਜੀ। ਹਾਂਜੀ, ਆਹ ਵੇਖੋ ਜੀ, ਤੁਹਾਨੂੰ ਅੱਡ ਅੱਡ ਵਰਕ ਸਾਰੇ ਮੈਂ ਦਿਖਾ ਰਹੀ ਹਾਂ। ਇੱਕ ਸਿੰਧੀ ਦਾ ਵਰਕ ਹੋ ਗਿਆ, ਤੋਪੇ ਵਾਲਾ ਵਰਕ ਹੋ ਗਿਆ। ਆਹ ਵੇਖੋ ਜੀ, ਇਹ ਵੀ ਆਪਦੇ ਹੱਥੀਂ ਵਰਕ ਕੀਤਾ ਹੋਇਆ ਚਾਦਰ ਤੇ। ਦੇਖੋ ਕਿੰਨੀ ਪਿਆਰੀ ਚਾਦਰ ਹੈਗੀ। ਇਹ ਜਗਦੀਪ ਦੀ ਮੰਮੀ ਦੇ ਕੱਢੇ ਹੋਏ ਨੇ ਜੀ, ਜਗਦੀਪ ਦੀ ਚਾਦਰ ਹੈ ਇਹ। ਇਹ ਉਹਨਾਂ ਦੇ ਹੱਥਾਂ ਦਾ ਵਰਕ ਕੀਤਾ ਹੋਇਆ। ਦੇਖੋ, ਦੇਖੋ ਜੀ, ਕਿੰਨਾ ਪਿਆਰਾ ਡਿਜ਼ਾਈਨ ਲੱਗਦਾ ਹੈਗਾ। ਤੇ ਜਿਹੜਾ ਇਹ ਵਰਕ ਹੈ ਜੀ, ਇਹ ਕੱਚੀ ਕਢਾਈ ਬੋਲਦੇ ਇਹਨੂੰ ਅੱਗੇ, ਮਤਲਬ ਕਿ ਵੀ ਕੱਚੀ ਕਢਾਈ ਕਹਿੰਦੇ, ਕੱਚੀ ਕਢਾਈ ਦੀ ਚਾਦਰ ਹੈ। ਇਸ ਤਰ੍ਹਾਂ ਦਾ ਇਹਦਾ ਡਿਜ਼ਾਈਨ ਹੈਗਾ ਤੇ ਇਸ ਤਰ੍ਹਾਂ ਇਹਨੂੰ ਖਰੋਸੀਆ ਕੀਤਾ ਹੋਇਆ। ਦੇਖੋ ਜੀ, ਕਾਲੇ ਰੰਗ ਦਾ ਖਰੋਸੀਆ, ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਚਾਦਰ ਨੂੰ। ਇਹ ਵੀ ਖੱਦਰ ਕੇਸਮੈਂਟ ਦੀ ਹੈ ਜੀ।
ਠੀਕ ਹੈ ਜੀ। ਹਾਂਜੀ, ਤੇ ਦੇਖੋ ਕਿੰਨੇ ਪਿਆਰੀਆਂ ਚੀਜ਼ਾਂ ਸੀ। ਹੁਣ ਇਹ ਪੇਟੀ ਹੀ ਪਈਆਂ ਰਹਿ ਜਾਣਗੀਆਂ, ਜੇ ਤਾਂ ਕੋਈ ਪਹਿਲਾਂ ਵਾਲਾ ਜ਼ਮਾਨਾ ਆ ਗਿਆ ਤਾਂ ਭਾਂਦੀ ਹਨਾ, ਇਹਨਾਂ ਨੂੰ ਕੋਈ ਵਰਤ ਲੇ, ਪਰ ਨਾ ਇਹਨੂੰ ਆਪਾਂ ਸੇਲ ਕਰਨਾ ਹੈ, ਕੁਛ ਨਹੀਂ ਕਰਨਾ। ਸਾਡੇ ਤਾਂ ਦੋ ਤਿੰਨ ਪੇਟੀਆਂ ਭਰੀਆਂ ਪਈਆਂ ਨੇ ਇਹਨਾਂ ਸਮਾਨਾਂ ਦੀਆਂ, ਤੇ ਪਰ ਆਪਾਂ ਇਹਨਾਂ ਨੂੰ ਕੋਈ ਸੇਲ ਨਹੀਂ ਕਰਨਾ, ਸਾਂਭ ਕੇ ਰੱਖਣੀਆਂ ਅਸੀਂ ਤਾਂ ਸਾਰੀਆਂ ਚੀਜ਼ਾਂ ਪੁਰਾਣੀਆਂ, ਆਪਦੇ ਬੱਚੇ ਦੇਖਣਗੇ ਜੀ। ਤੇ ਦਰੀਆਂ ਵਾਧੂ ਪਈਆਂ, ਖੇਸਾਂ ਦਾ ਨਹੀਂ ਕੋਈ ਅੰਤ ਹੈਗਾ ਹਨਾ। ਸਾਰੀਆਂ ਚੀਜ਼ਾਂ ਪਈਆਂ ਨੇ, ਪਰ ਆਪਾਂ ਨਹੀਂ ਸੇਲ ਸੂਲ ਆਪਾਂ ਕੁਛ ਨਹੀਂ ਕਰਨਾ ਹੈਗਾ। ਮੇਰਾ ਕੋਈ ਇਹ ਮਕਸਦ ਨਹੀਂ ਹੈਗਾ ਵੀ ਆਪਾਂ ਸੇਲ ਕਰਨ ਵਾਸਤੇ ਤੁਹਾਨੂੰ ਵਿਖਾ ਰਹੇ ਹਾਂ। ਆਹ ਦੇਖੋ ਜੀ, ਇਹ ਪੇਂਟ ਵਾਲੀਆਂ ਆ ਗਈਆਂ। ਤੁਹਾਨੂੰ ਅਲੱਗ-ਅਲੱਗ ਸਾਰਾ ਵਰਕ ਦਿਖਾਇਆ ਮੈਂ, ਜਿਹੜਾ ਜਿਹੜਾ ਵਰਕ ਚੱਲਦਾ ਸੀ ਪਹਿਲਾਂ। ਇਸ ਤਰ੍ਹਾਂ ਰੰਗਾਂ ਦੀਆਂ ਸੀਸੀਆਂ ਲਿਆ ਕੇ, ਕਲਰਾਂ ਦੀਆਂ ਸੀਸੀਆਂ ਹੁੰਦੀਆਂ, ਹੁਣ ਤਾਂ ਮੈਨੂੰ ਪਤਾ ਨਹੀਂ ਜੀ ਕੀ ਆਉਂਦਾ। ਇਸ ਤਰ੍ਹਾਂ ਦੇਖੋ, ਇਹਨਾਂ ਨੂੰ ਛਾਪ ਕੇ, ਆਹ ਵੇਖੋ ਜੀ, ਇਸ ਤਰ੍ਹਾਂ ਇਹ ਦੇਖੋ, ਇਹ ਡਬਲ ਬੈੱਡ ਦੀ ਚਾਦਰ ਆ ਗਈ ਜੀ। ਦੇਖੋ, ਹਾਂ, ਪੇਂਟ ਚਿਪ ਜਾਂਦਾ ਨਾ ਵੀ ਪਿਆ। ਪਈਆਂ ਚੀਜ਼ਾਂ ਜੀ ਪੀਲੀਆਂ ਵੀ ਪੈ ਜਾਂਦੀਆਂ ਨੇ ਨਾ, ਇਹਨਾਂ ਨੂੰ ਧੋ ਸਕਦੇ ਆ ਹਨਾ, ਜਦੋਂ ਪਈਆਂ ਰਹਿੰਦੀਆਂ ਨੇ ਚੀਜ਼ਾਂ ਪੀਲੀਆਂ ਪੈ ਜਾਂਦੀਆਂ ਨੇ। ਮੇਰੀਆਂ ਚਾਦਰਾਂ ਸੀ ਜੀ ਪਹਿਲਾਂ, ਇੱਕ ਇੱਕ ਤੋਪਾ ਚੱਕ ਕੇ ਨਾ ਇੰਨੀਆਂ ਭਾਰੀਆਂ ਭਾਰੀਆਂ, 1 ਕਿੱਲੋ ਪਸਮ ਲੱਗੀ ਸੀ ਇੱਕ ਚਾਦਰ ਤੇ ਬੈੱਡ ਦੀ ਤੇ। ਕਿੱਲੋ ਪਸਮ ਕਹਿ ਲੈਣ ਦੀ ਗੱਲ ਨਹੀਂ, ਸੂਈਆਂ ਨਾਲ ਚਾਦਰ ਦੇ ਉੱਤੇ ਪਰੋਣੀ ਤੇ ਉਹਨੂੰ ਬੋਲਦੇ ਸੀ ਕਿੱਲੋ ਪਸਮ ਵਾਲਾ ਨਮੂਨਾ ਲੈਣਾ, ਤੁਹਾਡੇ ਇੱਕ ਕਿੱਲੋ ਪਸਮ ਵਾਲਾ ਨਮੂਨਾ ਹੈ, ਉਹ ਦੇ ਦਿਓ ਆਂਟੀ, ਮਾਸੀ, ਤੁਹਾਡੀ ਤਾਈ, ਚਾਚੀ ਕਹਿੰਦੇ ਜੀ ਅੱਗੇ ਤਾਂ, ਹੁਣ ਆਂਟੀਆਂ, ਅੰਕਲ, ਹੁਣ ਤਾਂ ਪਤਾ ਹੀ ਨਹੀਂ ਜੀ ਕੁਛ ਕੀ ਕੁਛ ਚੱਲਿਆ ਪਿਆ ਹੈਗਾ। ਆਹ ਵੀ ਪੇਂਟ ਕੀਤੀ ਹੋਈ ਹੈ ਜੀ ਚਾਦਰ, ਇਹ ਵੀ ਪੇਂਟ ਹੈਗੀ। ਆਹ ਉਹਦੇ ਨਾਲ ਦੇ ਸਿਰਹਾਣੇ ਨੇ ਦੂਜੀ ਚਾਦਰ। ਆਹ ਦੇਖੋ ਜੀ, ਇਸ ਤਰ੍ਹਾਂ ਦੇ ਸਿਰਹਾਣੇ। ਹਾਂਜੀ, ਜਿਹੜੇ ਇਹ ਪੇਂਟ ਵਾਲਾ ਵਰਕ ਤੁਹਾਨੂੰ ਮੈਂ ਦਿਖਾ ਰਹੀ ਹੈਗੀ, ਇਹ ਆਪਣੀ ਜਗਦੀਪ ਦੇ ਹੱਥਾਂ ਦੀ ਕੰਮ ਹੈਗਾ, ਸਾਰੀ ਹੱਥਾਂ ਦੀ ਕਲਾਕਾਰੀ ਹੈ ਜੀ ਇਹਨਾਂ ਦੀ। ਤੇ ਜਗਦੀਪ ਤਾਂ ਬਹੁਤ ਇਹੋ ਜਿਹੀਆਂ ਚੀਜ਼ਾਂ ਜਾਣਦੀ ਹੈਗੀ, ਜਿਵੇਂ ਕਿ ਸਾਡੇ ਵਰਗਿਆਂ ਨੇ ਪਹਿਲਾਂ ਕੀਤੀਆਂ ਹੋਈਆਂ ਸੀ, ਇਸ ਤਰ੍ਹਾਂ ਜਗਦੀਪ ਨੇ ਬਹੁਤ ਆਪਦੇ ਹੱਥੀਂ ਕੰਮ ਕੀਤੇ ਹੋਏ ਨੇ। ਤੇ ਇਹ ਉਹਦਾ ਆਹ ਉਹਨਾਂ ਨੇ ਆਪ ਕੀਤੇ ਨੇ ਹੱਥੀਂ। ਇਹ ਜਗਦੀਪ ਦੀਆਂ ਚਾਦਰਾਂ ਨੇ, ਜਿਹੜੇ ਪੇਂਟ ਵਾਲੀ ਚਾਦਰਾਂ ਨੇ, ਸਾਰਾ ਜਗਦੀਪ ਨੇ ਆਪ ਪੇਂਟ ਕੀਤਾ ਹੈਗਾ ਇਹ। ਤੇ ਆਹ ਵੀ ਜਗਦੀਪ ਦੇ ਹੱਥੀਂ ਕੀਤੀ ਹੋਈ ਹੈ, ਤੁਹਾਨੂੰ ਮੈਂ ਖੋਲ੍ਹ ਕੇ ਵਿਖਾਉਣੀ ਹੈਗੀ। ਸ਼ੌਂਕ ਹੁੰਦਾ ਜੀ ਅੱਡੋ ਅੱਡੀ ਕੁੜੀਆਂ ਨੂੰ, ਹਨਾ। ਇਹਨੇ ਪੜ੍ਹਾਈ ਦੇ ਨਾਲ ਨਾਲ ਆਪਦਾ ਇਹ ਵੀ ਸ਼ੌਂਕ ਪੂਰਾ ਕੀਤਾ।
ਆਪਾਂ ਇਹ ਚਾਦਰਾਂ ਸਾਰੀਆਂ ਪਹਿਲਾਂ ਖੋਲੀਆਂ ਸੀ ਮੰਮੀ?
ਖੋਲੀਆਂ ਨਹੀਂ ਹੈਗੀਆਂ।
ਨਹੀਂ, ਅਖਬਾਰ ਪਾਏ ਹੋਏ ਸੀ ਨਾ ਇਹਨਾਂ ਦੇ ਵਿੱਚ।
ਹਾਂ, ਆਹ ਦੇਖੋ, ਦੇਖੋ ਜੀ, ਇਹ ਸਾਰਾ ਜਗਦੀਪ ਦੇ ਹੱਥਾਂ ਦਾ ਵਰਕ ਕੀਤਾ ਹੋਇਆ ਹੈਗਾ, ਹੱਥੀਂ ਇਹਨਾਂ ਨੇ ਪੇਂਟ ਕੀਤੀਆਂ ਨੇ। ਆਹ ਨਾ ਕਲਰ ਚਿਪੇ ਪਏ ਨੇ ਜੀ, ਖੋਲੀਆਂ ਨਹੀਂ ਹੈਗੀਆਂ, ਧੁੱਪ ਲਵਾਵਾਂਗੇ ਇਹਨਾਂ ਨੂੰ। ਦੇਖੋ ਜੀ, ਕਿੰਨੇ ਸੋਹਣੇ ਫਲਾਰ ਪਾਏ ਨੇ, ਕਿੰਨੀ ਸਫਾਈ ਹੈਗੀ। ਇਹ ਸਾਰਾ ਜਗਦੀਪ ਦਾ ਆਪਦੇ ਹੱਥਾਂ ਦਾ ਕੰਮ ਹੈ, ਜਗਦੀਪ ਦਾ ਦਾਜ ਹੈ ਜੀ ਇਹ ਸਾਰਾ।
ਫਰੋਜੀ ਜਿਹੇ ਕਲਰ ਦੀ ਚਾਦਰ ਹੈ ਇਹ, ਤੇ ਆਹ ਵਾਲੇ ਇਹਦੇ ਨਾਲ ਸਰਾਣੇ ਹੈ, ਦੇਖ ਸਕਦੇ ਹੋ ਤੁਸੀਂ। ਇਹੋ ਜਿਹੀਆਂ ਚੀਜ਼ਾਂ ਦਾ ਜੀ ਵਰਤਣ ਦੇ ਵਿੱਚ ਵੀ ਵਧੀਆ ਲੱਗਦੀਆਂ ਨੇ, ਹਨਾ। ਜਿਹੜੇ ਹੁਣ ਆਪਾਂ ਮੁੱਲ ਦੀ ਚੀਜ਼ ਲੈ ਲੈਂਦੇ ਅੱਜ ਕੱਲ੍ਹ, ਤੇ ਕੋਈ ਕੋਈ ਚਾਦਰ ਤਾਂ ਪਹਿਲੇ ਧੋਈ ਖੁੱਸ ਜਾਂਦੀ ਹੈ, ਇੰਨੇ ਇੰਨੇ ਪੈਸੇ ਲੱਗਦੇ ਨੇ ਜੀ ਨਾਲੇ, ਤੇ ਨਾਲੇ ਉਹ ਜਦੋਂ ਆਪਣੇ ਹੱਥੀਂ ਮਿਹਨਤ ਨਾਲ ਕੀਤੀ ਹੋਵੇ ਉਹ ਚੀਜ਼ਾਂ ਨੂੰ ਤਾਂ ਉਹੋ ਜਿਹਾ ਸਵਾਦ ਵੰਨ ਵੀ ਨਹੀਂ ਆਉਂਦਾ ਹੈਗਾ ਨਾ, ਵਰਤਣ ਦਾ ਵੀ ਨਹੀਂ ਆਉਂਦਾ। ਮੁੱਲ ਦੀਆਂ ਚੀਜ਼ਾਂ ਇਕੱਠੀਆਂ ਹੋ ਜਾਏ, ਇਹਨਾਂ ਨੇ ਕੋਈ ਇਕੱਠਾ ਨਹੀਂ ਹੋਣਾ, ਕਿਉਂਕਿ ਇਹ ਸੂਤੀ ਚੀਜ਼ਾਂ ਹੁੰਦੀਆਂ ਨੇ ਸਾਰੀਆਂ। ਹਾਂਜੀ, ਆਹ ਵੀ ਚਾਦਰ ਹੈ ਜੀ, ਇਹ ਹੋਰ ਵਰਕ ਦੀ ਹੈ ਜੀ। ਇਹ ਵੀ ਜਗਦੀਪ ਦੀ ਮੰਮੀ ਦੀ ਕੀਤੀ ਹੋਈ ਹੈ। ਹਾਂ ਜਗਦੀਪ, ਤੇਰੀ ਹੈ ਇਹ? ਮੰਮੀ ਦਾ ਇਹ ਸਾਰਾ। ਹਾਂਜੀ, ਦੇਖੋ ਇਹ ਹੋਰ ਵਰਕ ਹੈਗਾ ਇਸ ਤਰ੍ਹਾਂ ਗਹਿਰੇ ਗਹਿਰੇ ਤੋਪੇ ਜਿਹਦਾ, ਕੁੰਡੀ ਤੋਪਾ ਜਿਹਨੂੰ ਆਪਾਂ ਆਰੀ ਵਰਕ ਬੋਲਦੇ ਹਾਂ, ਇਹ ਹੱਥੀਂ ਆਰੀ ਵਰਕ ਕੀਤਾ ਪਿਆ ਜੀ, ਦੇਖ ਲਓ। ਠੀਕ ਹੈ ਜੀ। ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਮਨ ਖੁਸ਼ ਹੁੰਦਾ ਜੀ, ਹਨਾ। ਜਿਵੇਂ ਜਦੋਂ ਇਹ ਪੇਟੀ 'ਚ ਪਈਆਂ ਦੀ ਸਾਨੂੰ ਸਕੂਨ ਆਈ ਜਾਂਦਾ ਹੈਗਾ। ਜਿੰਨਾ ਚਿਰ ਪਹਿਲਾਂ ਤਾਂ ਨਾ ਐਂ ਕਹਿੰਦੇ ਜੀ, ਜਿੰਨਾ ਚਿਰ ਬੁੜੀ ਪੇਟੀ ਦੇ ਤੜਕੇ ਉੱਠ ਕੇ ਮੱਥੇ ਨਾ ਲੱਗਦੀ, ਓਨਾ ਚਿਰ ਜੀ ਨਾ ਲੱਗਦਾ। ਪੇਟੀ ਨੂੰ ਦੇਖ ਦੇਖ ਕੇ ਜਿਉਂਦੀਆਂ ਸੀ ਪਹਿਲਾਂ ਵਾਲੀਆਂ ਬੁੜੀਆਂ ਤਾਂ, ਮਤਲਬ ਕਿ ਵੀ ਪੇਟੀ ਖੋਲ੍ਹ ਲਈ, ਫਰੋਲ ਲਈ, ਕੱਢ ਲਿਆ ਕੁਛ, ਧਰ ਲਿਆ ਵਿੱਚ। ਤੇ ਆਹ ਵੀ ਚਾਦਰ ਹੈ ਜੀ, ਇਹ ਵੀ ਪੇਂਟ ਕੀਤੀ ਹੋਈ ਹੈ, ਇਹ ਕੀਤੀ ਹੋਈ ਹੈਗੀ, ਇਹਦੇ 'ਚ ਗੁਜਰੀਆਂ ਜਿਹੀਆਂ ਬਣਾਈਆਂ ਹੋਈਆਂ ਨੇ ਜੀ। ਆਹ ਵੇਖੋ ਜੀ, ਕੀ ਤੁਹਾਨੂੰ ਸਾਰੀ ਖੋਲ ਕੇ ਵਿਖਾਉਣੀ ਹੈ ਚ ਇਕੱਲੇ।
ਇਹ ਆਪਾਂ ਯੂਜ਼ ਕਰ ਲਈ ਸੀ ਨਾ ਇੱਕ ਵਾਰ ਕਰਕੇ ਸੀਗੇ।
ਹਾਂ, ਆਹ ਦੇਖੋ ਜੀ, ਇੱਧਰ ਵੀ ਗੁਜਰੀ ਬੈਠੀ ਦੁੱਧ ਰਿੜਕੀ ਜਾਂਦੀ ਆ। ਤਾਂ ਦੇਖੋ ਜੀ, ਖੂਹ 'ਚ ਪਾਣੀ ਭਰਦੀ ਐ ਇੱਧਰ ਮੰਜੂ ਸਿਆਣੀ, ਇਹ ਤਾਂ ਖੂਹ 'ਚ ਪਾਣੀ ਭਰ ਰਹੀ ਹੈ, ਦੇਖੋ ਜੀ।
ਨਹੀਂ, ਇਹ ਖੂਹ 'ਚੋਂ ਪਾਣੀ ਭਰ ਰਹੀ ਹੈ।
ਤੇ ਆਹ ਵਾਲੀ
ਇਹ ਵਾਲੀ ਚਾਹ ਤੋੜ ਰਹੀ ਹੈ।
ਚਾਹ ਤੋੜ ਰਹੀ ਆ, ਸ਼ਾਮ ਦੀ ਲੜਕੀ ਆ ਇਹ। ਤੇ ਆਹ ਵਿਚਾਲੇ ਵਾਲੀ ਕੀ ਕਰਦੀ ਹੈ ਵਿਚਾਰੀ, ਬਰੋਟੇ ਹੇਠਾਂ ਬੈਠੀ ਹੈ। ਹਾਂਜੀ, ਇਹ ਬਰੋਟੇ ਹੇਠਾਂ ਬੈਠੀਆਂ ਨੇ। ਇੱਧਰ ਵੀ ਉਹੀ ਹੈ ਨਾ ਉਹਦੇ ਵਾਲੀ। ਇਸ ਤਰ੍ਹਾਂ ਇਹ ਲਟਕੀਆਂ ਪਾ ਕੇ, ਗੁੱਡੀਆਂ ਜਿਹੀਆਂ ਪਾ ਕੇ, ਸ਼ੌਂਕ ਹੁੰਦੇ ਜੀ ਆਪੋ ਆਪਦੇ, ਹਨਾ, ਸ਼ੌਂਕ ਦੀਆਂ ਗੱਲਾਂ ਨੇ ਇਹ। ਇਹ ਵੀ ਜਗਦੀਪ ਨੇ ਆਪ ਬਣਾਈ ਹੋਈ ਹੈ ਚਾਦਰ ਜੀ, ਪੇਂਟ ਕੀਤੀ ਹੋਈ, ਸਾਰੀ ਚੀਜ਼ ਜਗਦੀਪ ਦੀ ਆਪਦੀ ਹੈ ਜੀ। ਇਹ ਬਹੁਤ ਪਿਆਰੀ ਚੀਜ਼ ਬਣੀ ਹੋਈ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਇੱਕ ਚਾਦਰ ਅਸੀਂ ਵਸਾ ਰੱਖੀ ਹੈ ਅੰਦਰ, ਉਹ ਵੀ ਇਹਨੇ ਪੇਂਟ ਕੀਤੀ ਸੀ। ਹੁਣ ਦਿਖਾਉਣੀ ਹੈ ਜੀ ਤੁਹਾਨੂੰ ਮੈਂ, ਪਹਿਲਾਂ ਪੱਖੀਆਂ ਦਿਖਾਵਾਂ। ਦੇਖੋ ਜੀ, ਇਹ ਜਿਹੜੀਆਂ ਮੈਂ ਪੱਖੀਆਂ ਮੈਂ ਤੁਹਾਨੂੰ ਵਿਖਾਊਂਗੀ, ਇਹ ਸਾਰੀਆਂ ਜਗਦੀਪ ਦੇ ਹੱਥੀਂ ਬਣਾਈਆਂ ਹੋਈਆਂ ਨੇ, ਆਪ ਬਣਾਈਆਂ ਨੇ ਇਹਨੇ। ਠੀਕ ਹੈ ਜੀ, ਸਾਰਾ ਇਹਨੇ ਆਪ ਕੀਤਾ ਹੋਇਆ। ਆਹ ਦੇਖੋ ਜੀ, ਕਿੰਨੀ ਸੋਹਣੀ ਪੱਖੀ ਬਣੀ ਹੈਗੀ, ਤੇ ਵਿੱਚ ਮੋਤੀ ਪਾ ਕੇ। ਆਹ ਜਿਹੜੀ ਬੈਂਤ ਜੀ ਹੈ ਨਾ, ਇਹ ਆਉਂਦਾ ਪੱਖੀਆਂ ਬਣਾਉਣ ਵਾਲਾ ਮਟੀਰੀਅਲ ਆਉਂਦਾ ਹੈਗਾ, ਗੁੱਟੀਆਂ ਜਿਹੀਆਂ ਹੁੰਦੀਆਂ ਨੇ ਇਹ ਗੁੱਟੀਆਂ ਜਿਹੀਆਂ। ਉਸ ਤਰ੍ਹਾਂ ਗੁੱਟੀਆਂ ਲਿਆ ਕੇ ਵਿੱਚ ਮੋਤੀ ਪਾ ਕੇ ਲਹਿਰੀਆ ਬਣਾ ਕੇ ਦੇਖੋ ਕਿੰਨੀ ਵਧੀਆ ਚੀਜ਼ ਤਿਆਰ ਕੀਤੀ ਹੈ। ਫਿਰ ਜਿਹਨੇ ਤੇ ਝਾਲਰ ਲਾਈ, ਝਾਲਰ ਵੀ ਮੋਤੀਆਂ ਨਾਲ, ਸੂਈ ਨਾਲ, ਹਰ ਇੱਕ ਕੰਮ ਇਹ ਸੂਈ ਨਾਲ ਹੋਇਆ, ਹੱਥ ਦਾ ਕੰਮ ਹੈ ਜੀ ਆਹ।
ਤੇ ਝਾਲਰ ਆਹ ਕਢਵਾ ਕੇ ਫਿਰ ਆਹ ਮਸ਼ੀਨ ਨਾਲ ਦੇਖੋ ਕਿੰਨੀ ਸੋਹਣੀ ਕਢਵਾ ਕੇ ਝਾਲਰ ਲਾਈ ਫਿਰ, ਤੇ ਉੱਤੇ ਲੈਮੀਨੇਸ਼ਨ ਕਰਵਾ ਕੇ, ਤੇ ਕਿੰਨਾ ਸ਼ੌਂਕ ਦੇ ਕੰਮ ਹੋਏ ਹੋਏ ਨੇ ਜੀ। ਪੱਖੀਆਂ ਬੁਣਨ ਵਾਲੀਆਂ ਕੁੜੀਆਂ ਨੂੰ ਮੈਂ ਤਾਂ ਨਹੀਂ ਕਹਿੰਦੀ ਹੈਗੀ ਵੀ ਜੇ ਹਰ ਇੱਕ ਕੁੜੀ ਕੋਈ ਪੱਖੀਆਂ ਦਾ ਕੰਮ ਕਰਦੀ ਹੋਈ ਜਾਂ ਕੋਈ ਲੈ ਕੇ ਆਉਂਦੀ ਹੋਣੀ, ਤੇ ਪਰ ਜਗਦੀਪ ਨੇ ਤਾਂ ਆਪਦੇ ਹੱਥੀਂ ਕੰਮ ਕਰਕੇ ਦੇਖੋ ਜੀ, ਆਹ ਦੇਖੋ ਕਿੰਨੇ ਸੋਹਣੇ ਤਰ੍ਹਾਂ ਪੱਖੀ ਦੇ ਡਿਜ਼ਾਈਨ ਬਣਾਇਆ ਹੋਇਆ, ਸਿਤਾਰੇ ਆ ਦਿਲ ਜਿਹੇ ਵਾਲੇ ਸਿਤਾਰੇ ਤਿੱਲਾ ਵਿੱਚ ਲਾ ਕੇ, ਆ ਵਿੱਚ ਮੋਤੀ ਲਾ ਕੇ, ਕੱਟ ਬੀਟ ਜੀ ਦਾ ਵਿੱਚ ਕੰਮ ਹੋਇਆ ਹੋਇਆ। ਇਸ ਤਰ੍ਹਾਂ ਦਿਲ ਜਿਹੇ ਵਾਲੇ ਆ ਸਿਤਾਰੇ ਦਿਲ ਜਿਹੇ ਵਾਲੇ ਕਿੰਨੇ ਘੈਂਟ ਲੱਗਦੇ ਨੇ, ਕਿਹੜੇ ਕਿੰਨੇ ਸੋਹਣੇ। ਮੈਂ ਤਾਂ ਆਪ ਹੈਰਾਨ ਆ ਜੀ ਆਹ ਚੀਜ਼ ਵੇਖ ਕੇ, ਕਿੰਨੇ ਵਧੀਆ ਡਿਜ਼ਾਈਨ ਬਣਾਇਆ ਹੋਇਆ ਪੱਖੀ ਦਾ। ਤੇ ਇਸ ਤਰ੍ਹਾਂ ਇਹਦੇ ਝਾਲਰ ਲਾਈ ਹੋਈ ਆ ਨਾਲ ਦੇ ਮੋਤੀ ਨਾਲ ਲਾ ਕੇ, ਮੋਤੀ ਸੂਈ 'ਚ ਪਾ ਕੇ ਫੇਰ ਇਹਦੇ ਉੱਤੇ ਉਹ ਲਾਉਣਾ, ਤੋਪਾ ਲਾਉਣਾ। ਦੇਖੋ ਜੀ ਕਿੰਨੇ ਸੋਹਣੇ ਝਾਲਰਾਂ ਵਾਲੀਆਂ ਪੱਖੀਆਂ ਨੇ। ਆਹ ਦੇਖੋ ਜੀ, ਇਹਦਾ ਹੋਰ ਡਿਜ਼ਾਈਨ ਹੈ। ਇਹ ਚੂੜੀਆਂ ਪਾ ਕੇ, ਚੂੜੀਆਂ ਦੇ ਵਿੱਚ ਬੈਂਤ ਨਾਲ ਚੂੜੀਆਂ ਪਰੋ ਪਰੋ ਕੇ ਨਾ, ਸੱਤ ਚੂੜੀਆਂ ਦਾ ਡਿਜ਼ਾਈਨ ਬਣਾਇਆ ਹੋਇਆ ਜੀ ਇਹ। ਹੁਣ ਕਿੱਥੇ ਨੇ ਜੀ ਇਹੋ ਜਿਹੀਆਂ ਚੀਜ਼ਾਂ, ਹਨਾ? ਸੋਹਣਾ ਲੱਗਦਾ ਪੱਖੀਆਂ ਝੱਲਦੀਆਂ ਦੇਖੋ।
ਅੱਜ ਕੱਲ੍ਹ ਤਾਂ ਏਸੀ ਆ ਗਏ।
ਹਾਂ, ਹੁਣ ਤਾਂ ਏਸੀਆਂ ਦਾ ਬੋਲਬਾਲਾ, ਹੁਣ ਤਾਂ ਪੱਖੀਆਂ ਨੂੰ ਇਹ ਤਾਂ ਮੈਂ ਤਾਂ ਕਹਿੰਦੀ ਹਾਂ ਵਧੀਆ ਰਹਿ ਗਈ ਜਿਹੜੀ ਇੰਨੀਆਂ ਵਧੀਆ ਮੈਨੂੰ ਸ਼ੌਂਕ ਸੀ, ਗਾਹਾਂ ਮੇਰੀ ਨੂੰਹ ਨੂੰ ਸ਼ੌਂਕ ਹੋ ਗਿਆ। ਤੇ ਆਹ ਦੇਖੋ ਜੀ, ਜਿਵੇਂ ਆਪਾਂ ਮੰਜੇ ਨਹੀਂ ਬੁਣਦੇ ਹੁੰਦੇ, ਉਸ ਤਰ੍ਹਾਂ ਡਿਜ਼ਾਈਨ ਬਣਾਇਆ ਹੋਇਆ ਮੰਜੇ ਵਾਂਗੂ। ਹਾਂ, ਰੇਸ਼ਮੀ ਰੀਲਾਂ ਨਾਲ ਬਣਾਈ ਹੋਈ ਹੈ ਪੱਖੀ। ਸਾਰੀਆਂ ਝਾਲਰਾਂ ਕਢਵਾ ਕਢਵਾ ਕੇ ਲਾਈਆਂ ਹੋਈਆਂ ਨੇ ਜੀ। ਸ਼ੌਂਕ ਦੀਆਂ ਗੱਲਾਂ ਨੇ ਸਾਰੀਆਂ, ਹਨਾ, ਸ਼ੌਂਕ ਹੁੰਦੇ ਆ ਜਿਨ੍ਹਾਂ ਨੂੰ, ਉਹੀ ਚੀਜ਼ਾਂ ਕਰ ਸਕਦੇ ਨੇ। ਆਹ ਵੇਖੋ ਜੀ ਤਿਤਲੀਆਂ ਜਿਹੇ ਵਾਲਾ, ਇਹ ਕਿਵੇਂ ਬਣਾਈ ਹੈ ਜਗਦੀਪ ਤਾਂ, ਹੈ ਨਾ, ਇਹ ਸੋਹਣੀ ਹੈ।
ਪਹਿਲਾਂ ਡੱਬੀਆਂ ਬਣਾ ਕੇ ਉਸ ਤੋਂ ਬਾਅਦ ਇਹ ਲਾਈਆਂ ਹੋਈਆਂ ਨੇ ਉਹਨਾਂ ਦੇ ਵਿੱਚ।
ਉੱਤੇ ਤਿਤਲੀਆਂ ਹੈ। ਹਾਂ, ਬਹੁਤ ਸੋਹਣਾ ਕੰਮ ਹੈ ਜੀ। ਦੇਖੋ, ਪਹਿਲਾਂ ਧਾਗੇ ਨਾਲ ਡੱਬੀਆਂ ਬਣਾਈਆਂ, ਫਿਰ ਉੱਤੇ ਆਹ ਮਟੀਰੀਅਲ ਮੁੱਲ ਲਿਆ ਕੇ ਉੱਤੇ ਜੜਿਆ ਸੂਈ ਨਾਲ ਸਾਰਾ। ਇਸ ਤਰ੍ਹਾਂ ਝਾਲਰਾਂ ਲਾਈਆਂ, ਬਹੁਤ ਪਿਆਰਾ ਕੰਮ ਹੋਇਆ ਹੋਇਆ ਜੀ ਇਹ ਪੱਖੀਆਂ ਦਾ। ਪੰਜ ਪੱਖੀਆਂ ਨੇ ਜੀ। ਅੱਗੇ ਕਹਿ ਦਿੰਦੀਆਂ ਸਾਡੇ ਵੇਲੇ ਸੀ ਪੱਖੀਆਂ ਦਾ ਰਿਵਾਜ ਜੀ, ਹੁਣ ਤਾਂ ਕੌਣ ਲਿਜਾਂਦਾ ਹੋਊ। ਤੇ ਜਗਦੀਪ ਨੇ ਵੀ ਉਹੀ ਕਾਇਮ ਰੱਖਿਆ, ਪੰਜ ਪੱਖੀਆਂ ਜਾਂ ਅਗਲਾ ਕਹਿੰਦਾ ਸੱਤ ਪੱਖੀਆਂ ਕੀਤੀਆਂ ਮੈਂ ਕੁੜੀ ਦੀਆਂ, ਪੰਜ ਪੱਖੀਆਂ ਕੀਤੀਆਂ ਨੇ। ਦੇਖੋ ਜੀ ਕਿੰਨੀਆਂ ਸੋਹਣੀਆਂ ਚੀਜ਼ਾਂ ਲੱਗਦੀਆਂ ਨੇ। ਇਹ ਤਾਂ ਚੀਜ਼ਾਂ ਸਾਂਭ ਸਾਂਭ ਕੇ ਰੱਖਾਂਗੇ, ਇਹ ਥੋੜ੍ਹੇ ਕਿਸੇ ਨੂੰ ਐਂ ਵੀ ਖਰਾਬ ਕਰਕੇ ਸਿੱਟਾਂਗੇ ਆਪਾਂ ਚੀਜ਼ਾਂ। ਲੈਮੀਨੇਸ਼ਨ, ਹਰ ਇੱਕ ਪੱਖੀ ਲੈਮੀਨੇਸ਼ਨ ਕਰਵਾਈ ਹੋਈ ਹੈ ਉੱਤੇ ਵੀ ਕੋਈ ਹਾਂ, ਕੋਈ ਪੂਰੀ ਸਾਰੀ ਨੌਲੇਜ ਗੁਰਸਾਂਝ ਨੂੰ ਦੇਵਾਂਗੇ ਗਾਹਾਂ।
ਗੁਰਸਾਂਝ ਨੂੰ ਵੀ ਆਪਾਂ ਇਹਨਾਂ ਚੀਜ਼ਾਂ ਦੀ
ਹਾਂ, ਸਾਡੀ ਕੋਸ਼ਿਸ਼ ਹੈ ਜੀ ਤੁਹਾਨੂੰ ਬਸ ਆਹੀ ਚੀਜ਼ਾਂ ਦਿਖਾਉਣ ਦੀ, ਹੋਰ ਆਪਾਂ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਜੀ ਵੀ ਕੋਈ ਆਪਾਂ ਦਿਖਾਉਣੇ ਆ। ਆਹ ਦੇਖੋ, ਹੁਣ ਆ ਗਈ ਖੱਦਰ ਦੀ ਵਾਰੀ ਜੀ। ਪਹਿਲਾਂ ਤੁਹਾਨੂੰ ਮੈਂ ਰੁਮਾਲਾਂ ਦਿਖਾਉਣੀ ਹੈਗੀ। ਦੇਖੋ ਜੀ, ਕਰੋਸੀਏ ਤੇ ਬੁਣੀਆਂ ਹੋਈਆਂ ਨੇ ਇਹ ਸਾਰੀਆਂ ਰੁਮਾਲਾਂ, ਕਿੰਨੇ ਸੋਹਣੇ ਸੋਹਣੇ ਇਹ ਰੁਮਾਲਾਂ ਦੇਖੋ ਜੀ, ਅੱਗੇ ਗੁਰਦੁਆਰੇ ਗੁਰੂ ਘਰ ਜਾਂਦੀਆਂ ਹਨਾ, ਥਾਲਾਂ ਦੇ ਉੱਤੇ ਲੈ ਕੇ ਜਾਂਦੀਆਂ ਰੁਮਾਲਾਂ, ਦਾਣੇ ਪਾ ਲੈਂਦੀਆਂ ਉੱਤੇ ਰੁਮਾਲਾਂ ਹੱਥ ਤੇ ਧਰ ਕੇ ਥਾਲ, ਕਿੰਨਾ ਐਂ ਲੱਗਦਾ ਵੀ ਗੁਰੂ ਘਰ ਚੱਲੇ ਆਂਗੇ। ਹੁਣ ਤਾਂ ਜੀ ਡੋਲੂਆਂ 'ਚ ਜੇ ਕੋਈ ਜਾਂਦਾ ਡੋਲੂ 'ਚ ਦਾਣੇ ਪਾ ਲੈਂਦਾ, ਨਹੀਂ ਹੱਥ 10 ਰੁਪਈਆ ਲਾ ਕਹਿੰਦਾ ਕੀ ਦਾਣੇ ਚੱਕਾਂਗੇ, 10 ਰੁਪਈਏ ਦੇ ਦਿਆਂਗੇ। ਪਰ ਆਹ ਚੀਜ਼ਾਂ ਹੁੰਦੀਆਂ ਜਿਹੜੀਆਂ ਇਸ ਤਰ੍ਹਾਂ ਗੁਰਦੁਆਰੇ ਜਾਣਾ ਕਿੰਨਾ ਪਿਆਰਾ ਲੱਗਦਾ, ਕਿੰਨੀਆਂ ਵਧੀਆ ਚੀਜ਼ਾਂ ਲੱਗਦੀਆਂ ਸੀ ਇਹ ਜੀ। ਥਾਲੀ 'ਚ ਦਾਣੇ ਪਾ ਕੇ ਗੁਰੂ ਘਰ ਜਾਣਾ ਪਿੰਡਾਂ ਵਿੱਚ ਬੁੜੀਆਂ ਨੇ, ਹਨਾ। ਤੇ ਇਹ ਕਰੋਸੀਏ ਤੇ ਬੁਣੀ ਹੋਈ ਹੈ ਇਹ ਜਿਹਦੀ ਤੇਰੀ ਮੰਮੀ ਦੇ ਨੇ ਕਿ ਤੇਰੀਆਂ ਨੇ?
ਸਾਰੀਆਂ ਹੈ। ਅੱਛਾ, ਹਾਂ ਹਾਂ, ਇਹ ਕਰੋਸੀਏ ਤੇ ਦੇਖੋ ਜੀ ਕਿੰਨੇ ਸੋਹਣੇ ਡਿਜ਼ਾਈਨ ਨੇ ਚਾਦਰਾਂ ਦੇ, ਸੌਰੀ, ਰੁਮਾਲਾਂ ਦੇ। ਦੇਖੋ, ਬਹੁਤ ਪਿਆਰੇ ਬਰੀਕੀ ਕੰਮ ਹੈ ਜੀ ਇਹ, ਬਰੀਕੀ ਕਰੋਸੀਏ ਦਾ। ਦੇਖੋ ਹਨਾ, ਇਹ ਵੀ ਕੰਮ ਵੀ ਜੀ ਸ਼ੌਂਕ ਨਾਲ ਬਣਦੇ ਆ ਹਰ ਇੱਕ ਚੀਜ਼ਾਂ, ਜਿਨ੍ਹਾਂ ਨੂੰ ਸ਼ੌਂਕ ਹੁੰਦਾ। ਇੱਕ ਆਹ ਰੁਮਾਲ ਹੈ, ਦੇਖੋ ਜੀ, ਆਹ ਵੀ ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਡਿਜ਼ਾਈਨ ਹੈਗਾ। ਜਿਵੇਂ ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਦਾਜ ਲਿਆਉਂਦੀਆਂ, ਉਸੇ ਤਰ੍ਹਾਂ ਦਾਜ ਲਿਆਂਦਾ ਹੈ। ਆਹ ਚੌਰਸ ਰੁਮਾਲ ਹੋ ਗਈ, ਆਹ ਵੱਡੀ ਰੁਮਾਲ ਹੋ ਗਈ ਪੂਰੀ, ਟਿੱਕੀਆਂ ਲਾ ਲਾ ਇੱਥੇ ਉੱਪਰ ਟਿੱਕੀਆਂ ਲਾਈਆਂ ਫਿਰ। ਦੇਖੋ ਜੀ ਹਨਾ, ਬਹੁਤ ਪਿਆਰੀਆਂ ਚੀਜ਼ਾਂ ਨੇ ਇਹ। ਇਹ ਚੀਜ਼ਾਂ ਅਲੋਪ ਹੋ ਗਈਆਂ ਜੀ, ਹੁਣ ਤਾਂ ਮਿਲਦੀਆਂ ਨਹੀਂ ਹੈਗੀਆਂ ਦੇਖਣ ਨੂੰ। ਹੁਣ ਤਾਂ ਇਹ ਸਾਰਾ ਸੱਭਿਆਚਾਰ ਹੈ ਅਲੋਪ ਹੋਈ ਜਾਂਦਾ ਹੈਗਾ, ਪਰ ਅਲੋਪ ਕਰਨਾ ਨਹੀਂ ਜੀ ਚਾਹੀਦਾ ਆਪਾਂ ਨੂੰ। ਇਹ ਸਾਰੀਆਂ ਚੀਜ਼ਾਂ ਸਾਂਭ ਕੇ ਰੱਖਣੀਆਂ ਚਾਹੀਦੀਆਂ ਨੇ। ਇਹੀ ਆਪਣਾ ਵਿਰਸਾ ਜੀ ਪੰਜਾਬੀਆਂ ਦਾ, ਅਸਲ ਤਾਂ ਇਹੀ ਵਿਰਸਾ। ਜੇ ਆਪਾਂ ਇਹ ਚੀਜ਼ਾਂ ਸਾਂਭ ਲਈਆਂ ਤਾਂ ਆਪਣਾ ਪੰਜਾਬ ਬਚ ਜੂਗਾ। ਜੇ ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਕੇ ਹਨਾ ਤੇ ਬਸ ਮਾਡਰਨ ਜ਼ਮਾਨੇ ਵੱਲ ਚੱਲ ਪਏ, ਫਿਰ ਆਪਣਾ ਪੰਜਾਬ ਦਾ ਕੁਛ ਨਹੀਂ ਬਚਣਾ ਜੀ। ਤੇ ਇਹਨਾਂ ਚੀਜ਼ਾਂ ਨੂੰ ਸਾਂਭਣ ਦੀ ਲੋੜ ਹੈ। ਇਹਨਾਂ ਚੀਜ਼ਾਂ ਨੂੰ ਆਪਣੇ ਹੁਣ ਜਿਹੜੀ ਛੋਟੀਆਂ ਗੁੱਡੀਆਂ ਨੇ, ਉਹਨਾਂ ਨੂੰ ਨੌਲੇਜ ਦਿਓ, ਉਹਨਾਂ ਨੂੰ ਦੱਸੋ ਵੀ ਐਂ ਚੀਜ਼ਾਂ ਬਣਦੀਆਂ ਨੇ ਇਹ, ਹਨਾ। ਇਹਨਾਂ ਚੀਜ਼ਾਂ ਨਾਲ ਜੋੜ ਕੇ ਰੱਖੋ ਜੀ, ਇਹਨਾਂ ਚੀਜ਼ਾਂ ਤੋਂ ਦੂਰ ਨਹੀਂ ਕਰਨਾ ਚਾਹੀਦਾ। ਆਪਾਂ ਆਪਣੇ ਬੱਚਿਆਂ ਨੂੰ ਦੂਰ ਕਰ ਦਿੰਦੇ ਹਾਂ ਜਦੋਂ, ਹਨਾ, ਤੇ ਉਹਦੇ ਵਿੱਚ ਫਿਰ ਬੱਚਿਆਂ ਦਾ ਵੀ ਨੁਕਸਾਨ ਹੈ ਤੇ ਆਪਣਾ ਵੀ ਨੁਕਸਾਨ ਹੈ। ਹੁਣ ਮੈਂ ਤੁਹਾਨੂੰ ਖੇਸ ਦਿਖਾਉਣੀ। ਆਹ ਖੱਦਰ ਦੇਖੋ ਜੀ, ਖੱਦਰ ਬੁਣਿਆ ਪਹਿਲਾਂ ਚਿੱਟਾ ਚਿੱਟਾ ਖੱਦਰ ਬੁਣ ਕੇ, ਹੁਣ ਤਾਂ ਕੋਈ ਨਹੀਂ ਠੇਕਦਾ, ਮੈਂ ਤਾਂ ਕੋਈ ਦਿਸਦਾ ਨਹੀਂ ਹੈਗਾ ਵੀ ਠੇਕਦਾ ਹੁਣ। ਤੇ ਫਿਰ ਇਹ ਦੇਖੋ ਜੀ, ਇਸ ਤਰ੍ਹਾਂ ਠੇਕ ਕੇ ਚਿੱਟੇ ਚਾਦਰ ਤੇ ਠੇਕਾ ਜੀ, ਮਤਲਬ ਕਿ ਵੀ ਆਹ ਠੇਕਦੇ ਹੁੰਦੇ ਜਲਾਹੇ, ਜਲਾਹੇ ਹੁੰਦੇ ਨੇ ਜਿਹੜੇ ਆਪਣੇ, ਇਹ ਠੇਕਦੇ, ਇਹ ਉਸ ਤਰ੍ਹਾਂ ਠਕਾਇਆ ਹੋਇਆ ਚਿੱਟਾ ਖੱਦਰ ਬੁਣ ਕੇ। ਇਹ ਪੇਟੀ ਦਾ ਦੋੜਾ ਕਹਿੰਦੇ ਨੇ ਇਹਨੂੰ, ਪੇਟੀ ਦਾ ਦੋੜਾ ਬੋਲਦੇ ਨੇ, ਜਿਵੇਂ ਕਿ ਪੇਟੀ ਦੇ ਉੱਤੇ ਦੇਣ ਵਾਲਾ ਕੱਪੜਾ ਉਹ ਹੈਗਾ ਜੀ ਇਹ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ। ਹੁਣ ਇਹ ਕਿੱਥੇ ਨੇ ਜੀ ਚੀਜ਼ਾਂ ਇਹੋ ਜਿਹੀਆਂ, ਹਨਾ? ਲੋੜ ਹੈ ਜੀ ਇਹਨਾਂ ਚੀਜ਼ਾਂ ਨੂੰ ਮੁੜ ਕੇ ਲੈ ਕੇ ਆਓ, ਇਹਨਾਂ ਚੀਜ਼ਾਂ ਵੱਲ ਧਿਆਨ ਦਿਓ ਆਪਾਂ, ਹਨਾ, ਧਿਆਨ ਦੇਈਏ ਆਪਣੇ ਜਵਾਕਾਂ ਦਾ, ਬੱਚਿਆਂ ਦਾ ਧਿਆਨ ਦਵਾਈਏ, ਦਾਜ ਬਣਾਈਏ ਉਸੇ ਤਰ੍ਹਾਂ ਦੁਬਾਰੇ ਫੇਰ। ਤੇ ਇਹ ਦਾਜ ਵਾਲਾ ਕਹਿੰਦਾ ਦਾਜ ਲੈਣਾ ਪਾਪ ਆ, ਦਾਜ ਦੇਣਾ ਪਾਪ ਆ। ਇਹ ਕੋਈ ਗੱਲਾਂ ਪਾਪ ਦੀਆਂ ਨਹੀਂ ਹੈਗੀਆਂ ਜੀ। ਇਹ ਕਾਹਦਾ ਪਾਪ ਆ ਜੇ ਆਪਾਂ ਕੋਈ ਪੈਸੇ ਦਾ ਝੋਲੀ ਭਰਾਉਂਦਾ? ਅੱਜ ਕੱਲ੍ਹ ਤਾਂ ਹੁਣ ਪੈਸੇ ਚੱਲ ਪਏ, ਪੈਸਿਆਂ ਦਾ ਮੁੱਖ ਹੋ ਗਈ ਦੁਨੀਆ, ਵੀ ਪੈਸੇ ਦੇ ਦਿਓ ਬਸ, ਹਨਾ, ਤੇ ਪੈਸਿਆਂ ਦੇ ਨਾਲ ਸਾਰਾ ਕੁਝ ਬਣਦਾ ਹੈਗਾ। ਤੇ ਆਹ ਚੀਜ਼ਾਂ ਨੂੰ ਤਾਂ ਕੋਈ ਹੁਣ ਉਹ ਹੀ ਨਹੀਂ ਰੱਖਦਾ ਹੈਗਾ, ਮਾਇਨੇ ਨਹੀਂ ਰਹੇ ਗੱਲਾਂ ਦੇ। ਤੇ ਹਾਂਜੀ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਖੇਸ। ਪਹਿਲਾਂ ਤਾਂ ਜੀ ਦੇਣ ਲੈਣ ਵਾਲੇ ਖੇਸ ਤਾਂ ਆਹ ਹੁੰਦੇ ਨੇ, ਤੁਹਾਨੂੰ ਮੈਂ ਸਾਰੀ ਗੱਲ ਕਲੀਅਰ ਕਰਦੀ। ਜਿਹੜੇ ਦੇਣ ਲੈਣ ਅੱਗੇ ਖੇਸ ਹੁੰਦੇ, ਮਤਲਬ ਕਿ ਦੋ ਦੋ ਪੱਟੇ ਬੋਲਦੇ, ਪੂਰੀ ਲੰਬੀ ਲੈਂਥ ਹੁੰਦੀ ਇਹਨਾਂ ਦੀ। ਹੁਣ ਤਾਂ ਚੱਲ ਪਏ 1.25 ਮੀਟਰ ਦੇ ਕੰਬਲ, ਉਹ ਦੇ ਦਿੰਦੇ, ਨਾ ਉਹ ਕੋਈ ਆਤੋ 'ਚ ਨਾ ਜਮੋ 'ਚ ਜੀ, ਉਹ ਨਾ ਕੋਈ ਬਰਤਨ 'ਚ ਨਾ ਕਿਸੇ ਹੋਰ। ਆਹ ਤਾਂ ਦੇਣ ਲੈਣ ਵਾਲੇ ਖੇਸ ਹੋ ਗਏ ਜੀ, ਪਹਿਲਾਂ ਦਾ ਜ਼ਮਾਨੇ ਦੀ ਗੱਲ ਕਰਦੀ ਹਾਂ ਮੈਂ। ਜਿਹੜੀ ਆਹ ਖੇਸੀਆਂ ਜੀ, ਜਦੋਂ ਕੋਈ ਜਾਂਦੀ ਭੈਣ ਕਿਤੇ ਮਿਲਣ ਰਿਸ਼ਤੇਦਾਰ 'ਚ ਜਾਂ ਪੇਕੀ ਜਾਂਦੀ ਜਾਂ ਹਨਾ ਕਿਤੇ ਵੀ ਜਾਂਦੀ, ਤੇ ਭੈਣ ਨੂੰ ਤਾਂ ਸੂਟ ਲਾਉਂਦਾ ਅਗਲਾ, ਧੀ ਭੈਣ ਨੂੰ ਤਾਂ ਨਾਲ ਉਹਨਾਂ ਦੇ ਬੰਦਾ ਜਿਹੜਾ ਹਸਬੈਂਡ ਹੁੰਦਾ ਉਹਦੇ ਵਾਸਤੇ ਖੇਸ, ਜਿਹੜਾ ਨਾਲ ਗੋਦੀ ਬੱਚਾ ਹੁੰਦਾ ਉਹਨਾਂ ਨਾਲ ਖੇਸੀ ਲਾਉਂਦੇ ਜੀ। ਆਹ ਖੇਸੀਆਂ ਨੇ ਜੀ, ਅੱਗੇ ਆਹ ਖੇਸੀਆਂ ਬੋਲਦੇ। ਮੈਂ ਨਹੀਂ ਕਹਿੰਦੀ ਵੀ ਅੱਜ ਕੱਲ੍ਹ ਦੇ ਜ਼ਮਾਨੇ ਨੂੰ ਖੇਸੀਆਂ ਦਾ ਵੀ ਮਤਲਬ ਦਾ ਪਤਾ ਉਹ ਖੇਸੀ ਕੀ ਚੀਜ਼ ਹੈ। ਇਹ ਬੱਚੇ ਨੂੰ ਖੇਸੀ ਲਾਉਂਦੇ ਜੀ, ਠੀਕ ਹੈ ਜੀ। ਇਹ ਤਾਂ ਆਪਣਾ ਮੈਂ ਤੁਹਾਨੂੰ ਵਿਖਾਇਆ ਵੀ ਇਸ ਤਰ੍ਹਾਂ ਦਾ ਦੇਣ ਲੈਣ ਹੁੰਦਾ। ਸੂਟ ਧਰ ਕੇ ਆਹ ਤਿੰਨ ਚੀਜ਼ਾਂ ਦਿੰਦੇ ਆ, ਅਗਲਾ ਕਹਿੰਦਾ ਹੋਰ ਮੇਰੇ ਜਵਾਕ ਨੂੰ ਤਾਂ ਖੇਸੀ ਦਿੱਤੀ। ਐਂ ਫਿਰ ਗੱਲਾਂ ਕਰਦੀਆਂ ਘਰੇ ਆ ਕੇ ਬੁੜੀਆਂ, ਆਪਦੇ ਸੱਸਾਂ ਨੂੰ ਦੱਸਦੀਆਂ, ਆਪਦੀ ਮਾਵਾਂ ਨੂੰ ਦੱਸਦੀਆਂ। ਤੇ ਆਹ ਦਾਜ ਵਾਲੇ ਖੇਸ ਆ ਗਏ ਜੀ। ਇਸ ਤਰ੍ਹਾਂ ਬੰਬਲ ਵੱਟੇ, ਪਹਿਲਾਂ ਤਾਂ ਤੁਹਾਨੂੰ ਹੱਥਾਂ ਦੀ ਮਿਹਨਤ ਦਿਖਾਉਣੀ ਆ। ਚਾਰ ਚਾਰ ਧਾਗੇ ਲੈ ਕੇ ਨਾ ਇਸ ਤਰ੍ਹਾਂ ਵੱਟ ਮਾਰ ਮਾਰ ਕੇ ਫਿਰ ਐਂ ਫੁੱਲ ਕੱਟ ਕੱਟ ਕੇ ਦੇਖੋ ਜੀ, ਇਸ ਤਰ੍ਹਾਂ ਦੇ ਇਹ ਬੰਬਲ ਵੱਟਦੇ। ਇਹ ਦਾਦੀਆਂ, ਮੰਮੀਆਂ, ਜਿਹੜੀਆਂ ਵੱਡੀਆਂ ਬਜ਼ੁਰਗਣੀਆਂ ਹੁੰਦੀਆਂ ਆਪਣੀਆਂ ਬੇਬਿਆਂ, ਉਹ ਬਹਿ ਕੇ ਬੰਬਲ ਵੱਟਦੀਆਂ। ਲੈ ਮੈਂ ਬੰਬਲ ਵੱਟ ਦਿੰਦੀ ਹਾਂ ਭਾਈ, ਹੋਰ ਤਾਂ ਮੈਥੋਂ ਕੁਛ ਹੁੰਦਾ ਨਹੀਂ, ਅਗਲੀ ਕਹਿ ਦਿੰਦੀ। ਤੇ ਦੇਖੋ ਜੀ, ਇਹ ਨਾ ਰਸ ਭਰਿਆ ਹੋਇਆ ਜੀ, ਇਹਨੂੰ ਪੰਜੀਆਂ ਦਾ ਖੇਸ ਬੋਲਦੇ। ਇਹ ਨਾ, ਇਹ ਮੇਰੀ ਮੰਮੀ ਨੇ ਬੁਣੇ ਹੋਏ ਨੇ, ਮੇਰੀ ਮਾਂ ਨੇ, ਮੇਰੀ ਬੀਬੀ ਦੇ ਬੁਣੇ ਹੋਏ ਹੱਥਾਂ ਦੀ। ਇਹ ਮੈਂ ਨਹੀਂ ਬੁਣੀ ਹੈਗੀ, ਤਾਣੀ ਇੰਨੀ ਘੱਟ ਬੁਣੀ ਹੈਗੀ। ਇਹ ਮੇਰੀ ਬੀਬੀ ਨੇ ਬੁਣ ਕੇ ਦਿੱਤੇ ਸੀਗੇ। ਆਹ ਦੇਖੋ, ਇਸ ਤਰ੍ਹਾਂ ਇਹ ਪੰਜੀਆਂ ਦਾ ਬੋਲਦੇ, ਪੰਜੀਆਂ ਦਾ ਰਸ ਭਰਿਆ ਹੋਇਆ। ਫਲਾਨਿਆਂ ਦੇ ਉਹਨਾਂ ਦਾ ਰਸ ਲੈ ਕੇ ਆਉਣਾ, ਰਸ ਮੰਗਣ ਆਉਂਦੀਆਂ ਜੀ। ਬਾਹਲਾ ਵਧੀਆ ਨਜ਼ਾਰੇ ਵੱਜਦੇ ਉਦੋਂ ਤਾਂ ਇਹਨਾਂ ਗੱਲਾਂ ਦੇ। ਹਾਂਜੀ, ਫਿਰ ਦੂਜਾ ਨਮੂਨਾ, ਇਹ ਰੱਸਾਂ ਦੀ ਗੱਲ ਹੈ, ਇਹ ਤਾਣੀ, ਅੱਡੇ, ਖੱਡੀਆਂ, ਆਰਨ ਜੋ ਵੀ। ਆਹ ਦੇਖੋ ਜੀ, ਚੋਆ ਪੈ ਗਿਆ, ਪਏ ਨਾ ਹੋ ਗਏ ਵਿੱਚ, ਪੀਲੇ ਹੋ ਗਏ ਪਏ ਹੈ ਨਾ ਪੇਟੀਆਂ 'ਚ ਹੀ। ਇਹਨੂੰ ਕਹਿ ਦਿੰਦੇ ਜੀ ਤੌਲੀਏ ਦਾ ਰਸ, ਤੌਲੀਏ, ਇਹਨੂੰ ਤੌਲੀਆ ਬੋਲਦੇ। ਤੌਲੀਆਂ ਦਾ ਰਸ ਭਰਿਆ ਹੋਇਆ, ਖੱਡਾਂ ਜੀਆਂ ਬੁਣ ਕੇ ਦੇਖੋ, ਅੱਠ ਅੱਠ ਪੈੜ ਹੁੰਦੇ ਜੀ, ਅੱਠ ਅੱਠ ਪੈਰ ਦੱਬਣੇ ਪੈਂਦੇ ਪਏ, ਐਂ ਯਾਦ ਰੱਖਦੀਆਂ। ਜਿਵੇਂ ਆਪਾਂ ਨੇ ਹੁਣ ਨੀ ਪੇਪਰ ਇਮਤਿਹਾਨ ਦਿੰਦੀਆਂ ਕੁੜੀਆਂ ਪੇਪਰਾਂ ਦੇ ਵਿੱਚ, ਉਹ ਯਾਦ ਕਰਦੀਆਂ, ਇਸ ਤਰ੍ਹਾਂ ਇਹਨੂੰ ਯਾਦ ਕਰਦੀਆਂ, ਲਿਖ ਲੈਂਦੀਆਂ ਪੈੜੇ ਵੀ ਪਹਿਲਾਂ ਆਹ ਦੱਬਣਾ, ਫਿਰ ਆਹ ਦੱਬਣਾ, ਇਸ ਤਰ੍ਹਾਂ ਇਹ ਨਾਲ ਜਾਂਦੀ, ਇੱਧਰ ਜਾਂਦੀ। ਤੇ ਇਸ ਤਰ੍ਹਾਂ ਧਾਗੇ ਗਿਣ ਗਿਣ ਕੇ ਪਾਉਣੇ, ਅੱਠ ਧਾਗੇ ਇਹਦੇ ਪਾਤੇ, ਅੱਠ ਧਾਗੇ ਇਹਦੇ ਪਾਤੇ, ਇੰਨੀ ਜ਼ਿਆਦਾ ਮਿਹਨਤ ਹੁੰਦੀ ਜੀ। ਕੋਈ ਕਹਿੰਦੀ ਆਥਣ ਨੂੰ ਮੈਂ ਖੇਸ ਬੁਣਤਾ, ਕੋਈ ਕਹਿੰਦੀ ਇੱਕ ਪੱਟ ਬੁਣਤਾ। ਅੱਧੇ ਖੇਸ ਨੂੰ ਪੱਟ ਬੋਲਦੇ, ਪੂਰੇ ਖੇਸ ਨੂੰ, ਦੋ ਪੱਟਾਂ ਨੂੰ ਖੇਸ ਬੋਲਦੇ। ਤੇ ਆਹ ਦੇਖੋ ਜੀ, ਆਹ ਵੀ ਇਸ ਤਰ੍ਹਾਂ ਬਰੀਕ ਡੱਬੀ ਦਾ ਆਲੇ ਦੁਆਲੇ, ਇਹਨੂੰ ਬਾਰਡਰ ਵਾਲਾ ਰਸ ਕਹਿੰਦੇ। ਆਹ ਦੇਖੋ ਜੀ, ਇਹ ਆਲੇ ਦੁਆਲੇ ਬਾਰਡਰ, ਵਿਚਾਲੇ ਇਸ ਤਰ੍ਹਾਂ ਬਰੀਕ ਡੱਬੀਆਂ ਹੋ ਗਈਆਂ ਇਹ। ਦੇਖੋ ਜੀ, ਇਹਦੇ ਐਂ ਕੰਨੀ ਤੇ ਬਾਰਡਰ ਹੋ ਗਿਆ ਆਹ ਵਾਲਾ, ਤੇ ਇੱਥੇ ਹੋ ਗਈਆਂ, ਵਿਚਾਲੇ ਹੋ ਗਈਆਂ ਇਹ ਡੱਬੀਆਂ ਬਰੀਕ। ਠੀਕ ਹੈ ਜੀ। ਤੇ ਇਹ ਹੋ ਗਏ ਇੱਕ, ਤੁਹਾਨੂੰ ਮੈਂ ਅਲੱਗ-ਅਲੱਗ ਦੇ ਡਿਜ਼ਾਈਨ ਦਿਖਾ ਰਹੀ ਹਾਂ। ਆਹ ਦੇਖੋ ਜੀ, ਆਹ ਕਿੰਨੇ ਪਿਆਰੇ ਕਲਰ ਪਾ ਕੇ, ਖਾਕੀ ਦੇ ਵਿੱਚ ਡੱਬੇ ਪਾ ਕੇ, ਪਤਾ ਨਹੀਂ ਕਿਵੇਂ ਕਿਵੇਂ ਰਸ ਭਰ ਕੇ ਉਹਦੇ ਵਿੱਚ ਦੀ ਲੰਘਾਉਂਦੀਆਂ। ਪਾਂਜੇ ਇੰਨੇ ਧਾਗੇ, ਪੰਜ ਪਾਂਜੇ, 10 ਪਾਂਜੇ। ਮੇਰੇ ਕੰਨੀਂ ਸੁਣਨ ਦੀਆਂ ਗੱਲਾਂ ਨੇ, ਪਰ ਮੈਂ ਬੁਣਿਆ ਘੱਟ ਹੈ। ਮੈਂ ਤੁਹਾਨੂੰ ਐਵੇਂ ਐ ਕਹਾਂ ਵੀ ਹਾਂ ਮੈਂ ਤਾਣੀਆਂ ਜ਼ਿਆਦੇ ਬੁਣੀਆਂ ਨੇ, ਬੁਣੀਆਂ ਨੇ ਪਰ ਬਹੁਤ ਘੱਟ। ਤੇ ਮੇਰੀ ਬੀਬੀ ਜ਼ਿਆਦੇ ਬੁਣਦੀ ਸੀ। ਬੀਬੀ ਮੇਰੀ ਇੰਨੀ ਪਲੇਅਰ ਸੀ ਤਾਣੀ ਦੀ, ਤਾਂ ਦੂਰੋਂ ਦੂਰੋਂ ਦੁਨੀਆ ਪੁੱਛਣ ਆਉਂਦੀ ਉਹਨੂੰ। ਤੇ ਆਹ ਦੇਖੋ ਜੀ, ਇਹ ਵੀ ਇਹਦੇ ਨਾਲ ਦਾ, ਇਹ ਵੀ ਪੰਜੀਆਂ ਦਾ, ਪੰਜੀਆਂ ਦਾ ਬੋਲਦੇ ਇਹਨੂੰ। ਇਸ ਤਰ੍ਹਾਂ ਉਲਟਾ ਉਲਟੂ ਕੇ ਪੈਰ ਪਤਾ ਨਹੀਂ ਕਿਵੇਂ ਪਾਉਂਦੀਆਂ ਸੀਗੀਆਂ। ਤੇ ਇਹਨੂੰ ਬੋਲਦੇ ਜੀ ਮੁਰਗੇ ਦੀ ਅੱਖ।
ਦੇਖੋ ਜੀ, ਇਹਨੂੰ ਬੋਲਦੇ ਮੁਰਗੇ ਦੀ ਅੱਖ ਦਾ ਰਸ ਭਰਿਆ ਹੋਇਆ। ਇਸ ਤਰ੍ਹਾਂ ਇਹਨੂੰ ਮੁਰਗੇ ਦੀ ਅੱਖ ਦਾ ਖੇਸ ਬੋਲਦੇ। ਠੀਕ ਹੈ ਜੀ, ਇਹ ਆਪਣੇ ਖੇਸਾਂ ਦਾ ਆ ਗਿਆ, ਤੁਹਾਨੂੰ ਸਾਰਾ ਦਿਖਾਇਆ ਮੈਂ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਦਰੀਆਂ।